ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਆਜੋ ਕਰਾਂ ਅੱਜ ਆਪਾਂ ਕਰਦੇ ਹਾਂ ਗੱਲਬਾਤ ਜੋ ਆਪਣੇ ਜਲੰਧਰ ਜਿਹੜਾ ਕਾਂਡ ਹੋ ਕੇ ਹਟਿਆ ਭਾਈ, ਉਸ ਚੀਜ਼ ਦੇ ਉੱਤੇ ਆਪਾਂ ਗੱਲਬਾਤ ਕਰਨੀ ਆ। ਉਹਦਾ ਕਾਰਨ ਇੱਕ ਇਹ ਬਣ ਗਿਆ ਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਦੂਜੀ ਆਈਡੀ ਤੋਂ ਆਪਣੀ ਤੋਂ ਸ਼ੇਅਰ ਕਰ ਲੈਣ ਦਿਓ, ਫੇਰ ਤਾਂ ਜੋ ਆਪਣੇ ਨਾਲ ਜੋ ਸੰਗਤ ਆ ਜੁੜੇ ਹੋ, ਫੇਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਹੋਰ ਸਾਰੇ ਠੀਕ ਠਾਕ ਹੋ? ਆਜੋ ਕਰਾਂ ਵੀਰੋ। ਆਜੋ ਕਰਾਂ ਕਰੀਏ ਗੱਲਬਾਤ ਸ਼ੁਰੂ ਆਪਾਂ ਜਾਨੂੰ ਆਪਣਾ ਜਿਹੜੇ ਵੀਰ ਜੁੜਦੇ ਨੇ। ਤੇ ਆਪਾਂ ਜੋ ਅੱਜ ਗੱਲ ਕਰਨੀ ਆ, ਉਹ ਜਲੰਧਰ ਵਾਲੇ ਕਾਂਡ ਦੇ ਉੱਤੇ ਗੱਲ ਕਰਨੀ ਆ, ਜਿਹੜਾ ਆਪਣੇ ਆ 2-3 ਦਿਨ ਪਹਿਲਾਂ ਹੋ ਕੇ ਹਟਿਆ। ਉਹਦੇ ਤੇ ਭਾਈ ਕਈ ਬੰਦੇ ਬੋਲੇ ਨੇ ਜਾਂ ਕਈ ਬੰਦੇ ਨੇ ਉਹਨਾਂ ਤੇ ਗੱਲਾਂ ਬਾਤਾਂ ਕੀਤੀਆਂ ਨੇ, ਪਰ ਜਿਹੜੀ ਗੱਲ ਉਹ ਤੇ ਹੋਣੀ ਚਾਹੀਦੀ ਸੀਗੀ ਮੁੱਦੇ ਦੇ ਉੱਤੇ, ਉਹ ਤੇ ਹੋਣ ਦੀ ਬਜਾਏ ਕੁਛ ਕੁ ਬੰਦਿਆਂ ਨੇ ਜਾਣੀ ਕਿ ਇਦਾਂ ਦੇ ਨਾਟਕ ਕੀਤੇ ਨੇ, ਜਾਣੀ ਜਾਂ ਇਦਾਂ ਦੇ ਪ੍ਰਚਾਰ ਕੀਤੇ ਨੇ। ਜਿਵੇਂ ਅੱਗੇ ਇਹਨਾਂ ਨੇ ਭਈਏ ਦਾ ਮੁੱਦਾ ਚੱਕਿਆ ਸੀਗਾ ਵੀ ਭਾਈ ਜਿਹੜੇ ਭਈਏ ਨੇ, ਵੀ ਜਦ ਆਪਣੇ ਹੁਸ਼ਿਆਰਪੁਰ ਹੋਇਆ ਸੀ ਕਾਂਡ ਉਹ ਮੁੰਡੇ ਵਾਲਾ, ਤੇ ਉੱਥੇ ਤਕਰੀਬਨ ਸਾਰੇ ਪੰਜਾਬ 'ਚ ਰੌਲਾ ਪੈ ਗਿਆ ਸੀਗਾ ਵੀ ਭਾਈ ਭਈਏ ਭਜਾਓ, ਭਈਏ ਭਜਾਓ ਜਾਂ ਭਈਏ ਕੱਢੋ। ਤੇ ਉੱਕਣ ਹੀ ਕੁਛ ਕੁ ਵੀਰਾਂ ਨੇ ਐਤਕੀਂ ਉਸ ਮੁੱਦੇ ਦੇ ਉੱਤੇ, ਉਸ ਮੁੱਦੇ ਨੂੰ ਮੇਨ ਰੱਖਦੇ ਹੋਏ ਜਿਹੜੇ ਜਿਹੜੇ ਵੀਰਾਂ ਨੇ ਅੱਗੇ ਵੀਡੀਓ ਪਾਈ ਸੀਗੀ ਉਹ ਭਈਏ ਦੇ ਮੁੱਦੇ ਦੇ ਉੱਤੇ, ਵੀ ਉਸ ਟਾਈਮ ਤੁਸੀਂ ਸਾਰੇ ਭਈਆਂ ਦੀ ਗੱਲ ਕਰਦੇ ਸੀਗੇ ਵੀ ਭਾਈ ਪੂਰੀ ਭਈਏ ਨੂੰ ਟਾਰਗੇਟ ਕਰਦੇ ਸੀਗੇ। ਹਾਲਾਂਕਿ ਕਈ ਪੰਜਾਬ 'ਚ ਇਦਾਂ ਦੇ ਭਈਏ ਨੇ, ਇੱਕ ਦੋ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਭਾਈ ਚੰਗੇ ਉਹ ਆ, ਜਿਵੇਂ ਹੁਣ ਮੈਂ ਲਾਸਟ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ, ਚਲੋ ਤੁਸੀਂ ਉਹ ਬੰਦਾ ਨਹੀਂ ਦੇਖਿਆ, ਮੈਂ ਵੀਡੀਓ ਚਾੜ੍ਹ ਦੂੰਗਾ, ਤੁਸੀਂ ਦੇਖ ਲਿਓ। ਉਹਦੇ ਭਾਈ 17-18 ਕਿੱਲੇ ਜ਼ਮੀਨ ਦੇ ਭਈਏ ਦੇ ਲਿੱਤੇ ਹੋਏ ਨੇ ਪੰਜਾਬ ਦੇ ਵਿੱਚ, ਤੇ ਉਹਨੂੰ ਤਕਰੀਬਨ ਰਹਿੰਦੇ ਨੂੰ 30-40 ਸਾਲ ਹੋ ਗਏ। ਵਧੀਆ ਖੇਤੀ ਖੂਤੀ ਕਰਦਾ ਪੰਜਾਬ ਦੇ ਵਿੱਚ ਉਹ, ਪਰ ਹੈਗਾ ਭਈਆ। ਉਹ ਆਪ ਮੰਨ ਰਿਹਾ ਵੀ ਮੈਂ ਭਈਆ, ਮਤਲਬ ਕਿ ਵੀ ਉਧਰ ਯੂਪੀ ਬਿਹਾਰ ਦੇ ਵਿੱਚੋਂ ਆਇਆ ਹਾਂ ਮੈਂ ਭਾਈ, ਇੱਥੇ ਮੇਰੀ ਜ਼ਮੀਨ ਲਿੱਤੀ ਹੋਈ ਆ। ਕਮੈਂਟ ਮੈਨੂੰ ਸ਼ੋਅ ਨਹੀਂ ਹੋ ਰਹੇ, ਮੈਂ ਕਮੈਂਟ ਤੁਹਾਡੇ ਬਾਅਦ ਚ ਜਵਾਬ ਦਊਂਗਾ। ਗੱਲ ਸੁਣ ਲਓ ਪਹਿਲਾਂ ਪੂਰੀ ਆਪਾਂ ਜਿਹਤੇ ਮੈਂ ਗੱਲ ਕਰਨਾ ਹੈ। ਹੁਣ ਇਹਨਾਂ ਨੇ ਚਲੋ ਉੱਥੇ ਕਈ ਵੀਰਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਉਹ ਚੀਜ਼ ਦੇ ਉੱਤੇ, ਕਿਹਾ ਵੀ ਭਾਈ ਵੀ ਜਿਹੜੇ ਆ ਨਾ ਤੁਸੀਂ ਆਹ ਗੱਲਬਾਤ ਕਰਦੇ ਹੋ ਵੀ ਬੰਦਿਆਂ ਨੂੰ ਸਾਰਿਆਂ ਨੂੰ ਟਾਰਗੇਟ ਕਰਦੇ ਹੋ ਵੀ ਇੱਕ ਬੰਦੇ ਦੇ ਕਸੂਰ ਪਿੱਛੇ, ਵੀ ਉਹ ਸਹੀ ਨਹੀਂ ਹੈਗਾ, ਜਾਂ ਮਤਲਬ ਜਾਣੀ ਕਿ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਉਸ ਤੋਂ ਬਾਅਦ ਜਿਹੜਾ ਹੁਣ ਜਲੰਧਰ ਚ ਕਾਂਡ ਹੋਇਆ, ਜਦ ਇਹ ਵੀਡੀਓ ਪਾਉਣ ਤੋਂ ਹਟੇ ਹੀ ਨਹੀਂ, ਜਿਹੜਾ ਜਲੰਧਰ ਦੇ ਵਿੱਚ ਕਾਂਡ ਹੋਇਆ, ਹੁਣ ਉਹਦੇ ਵਿੱਚ ਇਹ ਗੱਲ ਮੂਹਰੇ ਬਾਹਰ ਆ ਗਈ ਵੀ ਜਦੋਂ ਜਿਹੜੇ ਜਿਹੜੇ ਬੰਦੇ ਉਹ ਟਾਈਪ ਦੇ ਵਿੱਚ ਉਹ ਮੁੱਦੇ ਦੇ ਉੱਤੇ ਬੋਲਦੇ ਸੀਗੇ ਵੀ ਭਾਈ ਜਿਹੜੇ ਭਈਏ ਪੂਰੇ ਸਾਰੇ ਗਲਤ ਨੇ ਜਾਂ ਬਾਹਰ ਕੱਢੋ ਜਾਂ ਆਹ ਕਰੋ ਜਾਂ ਉਹ ਕਰੋ, ਵੀ ਅੱਜ ਜੇ ਇੱਕ ਪੰਜਾਬੀ ਵੱਲੋਂ ਬਲਾਤਕਾਰ ਕੀਤਾ ਗਿਆ ਇੱਕ ਕੁੜੀ ਦਾ 13 ਸਾਲ ਦੀ ਦਾ, ਉਹ ਕੋਈ ਇਦਾਂ ਦਾ ਬੰਦਾ ਨਹੀਂ ਸੀਗਾ ਕੋਈ ਮਤਲਬ ਕਿ ਨਾਰਮਲ ਜਿਵੇਂ ਅਸੀਂ ਰੋਡੇ ਮਤਲਬ ਕੇਸ ਕਤਲ ਕਰਾਏ ਹੋਏ ਨੇ, ਉਹ ਇੱਕ ਗੁਰਸਿੱਖ ਤੇ ਅੰਮ੍ਰਿਤਧਾਰੀ ਬੰਦਾ ਸੀਗਾ। ਤੇ ਉਹਦੇ ਵੱਲੋਂ ਜਾਣੀ ਕਿ ਉਹ ਰੇਪ ਕੇਸ ਕੀਤਾ ਗਿਆ, ਆਪਣੇ ਰੇਪ ਕੀਤਾ ਗਿਆ ਕੁੜੀ ਦਾ 13 ਸਾਲ ਦੀ ਦਾ, ਘਰ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ ਇੱਥੋਂ ਤੱਕ।
ਤੇ ਅੱਜ ਵੀ ਉਹ ਬਿਲਕੁਲ ਸੇਮ, ਜਾਣੀ ਕਿ ਜਿਹੜੇ ਬੰਦੇ ਨੇ ਵਿਚਾਰ ਰੱਖੀ ਸੀ, ਉਹਨੇ ਵਿਚਾਰ ਰੱਖੀ ਸੀ ਵੀ ਜੇ ਅੱਜ ਆਪਾਂ ਪੂਰੀ, ਜਿਵੇਂ ਆਪਾਂ ਉਹ ਟਾਈਮਾਂ ਦੇ ਵਿੱਚ ਤੁਸੀਂ ਭਈਆਂ ਪੂਰੇ ਦੀ ਗੱਲ ਕਰਦੇ ਸੀ, ਵੀ ਅੱਜ ਵੀ ਜੇ ਆਪਾਂ ਕਮਿਊਨਿਟੀ ਦੀ ਗੱਲ ਕਰੀਏ ਵੀ ਇਹ ਜਿਹੜਾ ਬੰਦੇ ਨੇ ਰੇਪ ਕੀਤਾ ਕੁੜੀ ਦਾ, ਇਹ ਕੋਈ ਉੱਪਰਲਾ ਬੰਦਾ ਨਹੀਂ ਹੈਗਾ ਜਾਂ ਕੋਈ ਪੰਜਾਬ ਤੋਂ ਬਾਹਰ ਦਾ ਬੰਦਾ ਨਹੀਂ ਹੈਗਾ, ਪੰਜਾਬ ਦੇ ਵਿੱਚ ਹੀ ਰਹਿੰਦਾ ਹੋਇਆ ਬੰਦਾ ਇੱਕ ਸਿੱਖ ਕਮਿਊਨਿਟੀ ਦੇ ਨਾਲ ਜਿਹਨੇ ਇਹ ਚੀਜ਼ ਨੂੰ ਦਾਗ ਲਾਇਆ। ਉੱਪਰ 'ਚ ਹੀ ਉਹ ਅੰਮ੍ਰਿਤਧਾਰੀ ਸਿੰਘ ਜਿਹੜਾ ਉਹ ਮਤਲਬ ਪੰਜਾਬ ਨੂੰ ਇੱਕ ਕਿਸਮ ਦਾ ਮਤਲਬ ਵੀ ਜਾਣੀ ਕਿ ਵੀ ਪੰਜਾਬ ਇੱਕ ਇਦਾਂ ਦਾ ਮਤਲਬ ਸਟੇਟ ਮੰਨੀ ਗਈ ਹੈ ਵੀ ਭਾਈ ਜਿੱਥੇ ਇੱਜ਼ਤਾਂ ਦੇ ਰਾਖੇ ਜਾਂ ਇੱਜ਼ਤਾਂ ਦੀ ਕੋਈ ਆਪਣਾ ਇਤਿਹਾਸ ਆ ਨਾ, ਜਦੋਂ ਆਪਾਂ ਫੋਲਦੇ ਹਾਂ, ਪਿਛਲੇ ਪਾਸਿਓਂ ਕੱਢਦੇ ਹਾਂ, ਤਾਂ ਉਹਦੇ ਵਿੱਚੋਂ ਬੜੀਆਂ ਚੀਜ਼ਾਂ ਇਦਾਂ ਦੀਆਂ ਬਾਹਰ ਆਉਂਦੀਆਂ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿੰਦੇ ਭਾਈ ਜਿਹੜੇ ਸਿੱਖ ਸੀਗੇ, ਉਹ ਤਾਂ ਜਿਵੇਂ ਕਹਿੰਦੇ ਆ ਵੀ ਇਹ ਹਰੇਕ ਦੀ ਧੀ ਭੈਣ ਨੂੰ ਮਤਲਬ ਜਾਣੀ ਕਿ ਬਰਾਬਰ ਇੱਕ ਨਿਗਾਹ ਨਾਲ ਦੇਖਦੇ ਹੁੰਦੇ ਸੀਗੇ, ਵੀ ਮਤਲਬ ਸਾਂਝਾ ਰੱਖਦੇ ਸੀ ਹਰੇਕ ਚੀਜ਼, ਵੀ ਭਾਈ ਇਹ ਜਿਹੜੀ ਜੇ ਕਿਸੇ ਦੀ ਬਗਾਨੀ ਆ ਵੀ ਉਹ ਸਾਡੀ ਆਪਣੀ ਆ ਜਾਣੀ ਕਿ। ਤੇ ਕੁਝ ਕੁ ਐਗਜ਼ਾਮਪਲ ਆਪਾਂ ਗਜਨੀ ਦੇ ਬਾਜ਼ਾਰਾਂ ਦੀ ਵੀ ਦਿੰਦੇ ਆ ਵੀ ਭਾਈ ਜਿਹੜੇ ਗਜਨੀ ਦੇ ਬਾਜ਼ਾਰ ਵਿੱਚ ਕਈ ਮਤਲਬ ਕਿ ਛੁਡਾ ਕੇ ਲੈ ਕੇ ਸਿੰਘ ਸਾਡੇ ਹੁਣ ਇਸ ਟਾਈਮ ਬੜੀਆਂ ਐਗਜ਼ਾਮਪਲਾਂ ਚੱਲ ਰਹੀਆਂ ਨੇ। ਪਰ ਅੱਜ ਦੀ ਜਿਹੜੀ ਵੀਡੀਓ ਲਾਈਵ ਆ, ਇਹਦੇ ਵਿੱਚ ਜਿਹੜੇ ਬੰਦਿਆਂ ਨੇ ਇਸ ਮੁੱਦੇ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਸੀਗੀ ਜਾਂ ਜਿਹੜੇ ਦੋ ਚਾਰ ਵੀਰਾਂ ਨੇ ਜਿਹੜੀ ਮਤਲਬ ਵੀਡੀਓ ਵੂਡੀਓ ਪਾਈ ਆ, ਉਸ ਵੀਡੀਓ ਤੇ ਟਿੱਪਣੀ ਕਰਨ ਅੰਮ੍ਰਿਤਪਾਲ ਦਾ ਰਿਸ਼ਤੇਦਾਰ ਆਪਣੇ, ਤੁਸੀਂ ਤਕਰੀਬਨ ਸਾਰੇ ਜਾਣਦੇ ਹੋ, ਪਿੱਪਲ ਸਿੰਘ ਰੰਧਾਵਾ, ਉਹ ਬੰਦੇ ਨੇ ਇੱਕ ਵੀਡੀਓ ਪਾਈ। ਉਹ ਵੀਡੀਓ 'ਚੋਂ ਕੀ ਗੱਲ ਕਰਦਾ ਆਪਾਂ ਨਾਲ ਦੀ ਨਾਲ ਸੁਣਾਂਗੇ ਤੇ ਨਾਲ ਦੀ ਨਾਲ ਉਹਦੀ ਇੱਕ ਇੱਕ ਕੱਲੀ ਕੱਲੀ ਗੱਲ ਦੇ ਉੱਤੇ ਉਹ ਚੀਜ਼ ਦਾ ਜਵਾਬ ਦੇਵਾਂਗੇ, ਕਿਉਂਕਿ ਉਹਨੇ ਜਿਹੜੀਆਂ ਐਗਜ਼ਾਮਪਲਾਂ ਦਿੱਤੀਆਂ ਨੇ ਨਾ ਪੂਰੇ ਅਖੰਡ ਭਾਰਤ ਦੀਆਂ, ਵੀ ਭਾਰਤ ਯੂਪੀ 'ਚ ਕੀ ਹੋਇਆ ਸੀਗਾ, ਉਹ ਤੀਜੇ ਪਾਸੇ ਕੀ ਹੋਇਆ ਸੀ, ਚੌਥੇ ਪਾਸੇ ਕੀ ਹੋਇਆ ਸੀ। ਤੇ ਗੱਲ ਸਪੈਸ਼ਲ ਜਿਹਤੇ ਆਪਾਂ ਗੱਲ ਕਰਨੀ ਆ, ਨਹੀਂ ਮੈਂ ਵੀਡੀਓ ਨਹੀਂ ਬਣਾਉਣੀ ਸੀਗੀ ਆਹ ਚੀਜ਼ ਦੇ ਉੱਤੇ, ਜਿਹੜੀ ਉਹਨੇ ਪ੍ਰੋਟੈਕਸ਼ਨ ਦੀ ਗੱਲ ਕੀਤੀ ਆ ਉਹ ਤੇ ਆਪਾਂ ਗੱਲਬਾਤ ਕਰਨੀ ਆ। ਪਹਿਲਾਂ ਉਹਦੀ ਵੀਡੀਓ ਸੁਣ ਲਈਏ, ਫਿਰ ਉਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ। ਆਜੋ ਕਰਾ ਸੁਣੀਏ।
ਤੇ ਉਹਦੇ ਤੋਂ ਬਾਅਦ ਉਹ ਕੁਝ ਹੋਇਆ ਜਿਹਦੀ ਆਸ।
ਸੁਣੋ ਕਰਾ ਵੀਡੀਓ ਕੀ ਕਹਿੰਦਾ ਹੈ।
ਗੰਦੇ ਆਂਡੇ ਵੱਲੋਂ ਇੱਕ 12-13 ਸਾਲ ਦੀ ਬੱਚੀ ਦਾ ਰੇਪ ਕਰਕੇ ਤੇ ਕਤਲ ਕਰ ਦਿੱਤਾ ਗਿਆ ਤੇ ਉਹਦੇ ਤੋਂ ਬਾਅਦ ਉਹ ਕੁਝ ਹੋਇਆ ਜਿਹਦੀ ਆਸ ਸੀ। ਬਹੁਤ ਸਾਰੇ ਪੱਤਰਕਾਰਾਂ ਤੇ ਮੰਦਬੁੱਧੀ ਸਮਾਜ ਸੁਧਾਰਕਾਂ ਵੱਲੋਂ ਇਸ ਗੱਲ ਦਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਇੱਕ ਭਈਏ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਇਹੋ ਕੁਝ ਕੀਤਾ ਗਿਆ ਸੀ, ਉਦੋਂ ਤੁਸੀਂ ਕਹਿੰਦੇ ਹੋ ਕਿ ਸਾਰੇ ਭਈਏ ਮਾੜੇ ਆ, ਪਰ ਹੁਣ ਫਿਰ ਸਾਰੇ ਪੰਜਾਬੀ।
ਇਹਨੂੰ ਪਹਿਲਾਂ ਇਹਦੀ ਪਹਿਲੀ ਗੱਲ ਦਾ ਜਵਾਬ ਦੇ ਦਈਏ ਆਪਾਂ, ਜਿਹੜਾ ਕਹਿੰਦਾ ਵੀ ਕੁਛ ਮੰਦਬੁੱਧੀ ਜਾਂ ਮਤਲਬ ਵੀ ਕਈ ਪੱਤਰਕਾਰਾਂ ਨੇ ਇਸ ਚੀਜ਼ ਤੋਂ ਟਿੱਪਣੀ ਦਿੱਤੀ ਵੀ ਜਿਵੇਂ ਪਹਿਲਾਂ ਭਈਏ ਨੇ ਰੇਪ ਕੀਤਾ ਸੀ, ਪੂਰੇ ਭਈਆਂ ਨੂੰ ਟਾਰਗੇਟ ਕੀਤਾ ਗਿਆ ਸੀ, ਵੀ ਐਤਕੀ ਵੀ ਇਹ ਮਤਲਬ ਨਹੀਂ ਕਿ ਵੀ ਸਿੱਖਾਂ ਨੂੰ ਪੂਰਾ ਟਾਰਗੇਟ ਹੋਣਾ ਚਾਹੀਦਾ। ਇਹ ਉਹ ਬੰਦਾ ਜਿਹਨੇ ਪੰਜਾਬ ਦੇ ਸਾਰੇ ਮੁੱਦਿਆਂ ਦੇ ਉੱਤੇ PhD ਕੀਤੀ ਹੋਈ ਆ, ਇਹਨੂੰ ਮੁੱਦਿਆਂ ਦੀ ਬੜੀ ਜਾਣਕਾਰੀ ਆ ਵੀ ਮੁੱਦੇ ਅਸਲ ਹੈ ਕੀ ਨੇ ਜਾਂ ਕੀ ਗੱਲ ਆ, ਕੀ ਬਾਤ ਆ। ਇਹ ਉਹੀ ਬੰਦਾ ਮੈਂ ਤੁਹਾਡੇ ਯਾਦ ਕਰਾ ਦੇਵਾਂ ਜਿਹਨੇ ਸੁਖਪ੍ਰੀਤ, ਆਪਣੇ ਗੁਰਪ੍ਰੀਤ ਹਰੀਨੌ ਜਿਹੜਾ ਕਤਲ ਹੋਇਆ ਸੀ ਨਾ, ਉਹ ਬੰਦੇ ਨੂੰ ਬੈਠ ਕੇ ਇਹਨੇ ਧਮਕੀ ਦਿੱਤੀ ਸੀਗੀ। ਉਹ ਬੰਦਾ ਹੈ ਤੇ ਕੁਝ ਕੁ ਦਿਨਾਂ ਬਾਅਦ ਉਹ ਬੰਦੇ ਦਾ ਕਤਲ ਹੁੰਦਾ। ਫੇਰ ਇਹ ਬੰਦਾ ਜਿੱਦਾਂ ਮਤਲਬ ਆਪਾਂ ਕਹਿੰਦੇ ਹਾਂ ਵੀ ਜਿੱਦਣ ਅੰਮ੍ਰਿਤਪਾਲ ਦੇ ਉੱਤੇ ਜਿਵੇਂ ਕਹਿੰਦੇ ਵੀ ਸੰਕਟ ਆਈ ਸੀ, ਜਾਂ ਤੁਸੀਂ ਕਹਿ ਦਿੰਦੇ ਹੋ ਜਿਹੜੀ ਸ਼ਰਧਾਲੂ ਨੇ ਭਾਈ ਉਹਦੇ ਕਹਿੰਦੇ ਨੇ ਭਾਈ ਸਾਹਿਬ ਦੇ ਮਗਰ ਕੋਈ ਖੜਿਆ ਨਹੀਂ ਸੀਗਾ। ਇਹ ਉਹ ਬੰਦਾ ਜਿਹੜਾ ਰਾਤੋਂ ਰਾਤ ਟਰਾਲੀ ਜਿਹੜੀ ਸਬਜ਼ੀ ਵਾਲੀ ਹੁੰਦੀ ਹੈ, ਟਰੱਕ, ਉਹਦੇ 'ਚ ਲੁੱਕ ਕੇ ਭੱਜਿਆ ਉੱਥੋਂ, ਉਹਨੂੰ ਛੱਡ ਕੇ ਇਕੱਲੇ ਨੂੰ। ਇਹ ਉਹ ਬੰਦੇ ਨੇ। ਤੇ ਅੱਜ ਇਹ ਬੰਦਾ ਬੋਲ ਕੀ ਰਿਹਾ, ਇਹਨੂੰ ਸੁਣੀਏ, ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਮੁੱਦੇ ਦੇ ਉੱਤੇ।
ਮਾੜੇ ਕਿਉਂ ਨਹੀਂ ਆ? ਮਾੜੇ ਅਨਸਰ ਤੇ ਗੰਦੇ ਆਂਡੇ ਕਿਸੇ ਵੀ ਸਮਾਜ ਦੇ ਵਿੱਚ ਹੋ ਸਕਦੇ ਆ ਤੇ ਉਹ ਸਿੱਖਾਂ ਦੇ ਵਿੱਚ ਵੀ ਹੈਗੇ ਆ, ਪਰ ਸਿੱਖ ਕਦੇ ਵੀ ਆਪਣੇ ਮਾੜੇ ਅਨਸਰਾਂ ਨੂੰ ਪ੍ਰੋਟੈਕਟ ਨਹੀਂ ਕਰਦੇ ਜਿੱਦਾਂ ਦੂਜੀਆਂ ਕਮਿਊਨਿਟੀਜ਼ ਕਰਦੀਆਂ ਨੇ। ਇੰਡੀਆ ਦੇ ਵਿੱਚ ਬਹੁਤ ਸਾਰੇ ਰੇਪ ਕੇਸਸ ਅੱਜ ਤੱਕ ਇਦਾਂ
ਓਕੇ, ਇੱਥੇ ਗੱਲ ਕਰੀਏ, ਕਹਿੰਦਾ ਸਿੱਖ ਕਦੇ ਵੀ ਆਪਣੇ ਬੰਦੇ ਨੂੰ ਪ੍ਰੋਟੈਕਟ ਨਹੀਂ ਕਰਦੇ ਜਿਵੇਂ ਮਤਲਬ ਯਾਨੀ ਕਿ ਵੀ ਹੋਰ ਕਮਿਊਨਿਟੀਆਂ ਕਰਦੀਆਂ ਨੇ। ਇਹਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਉਹ ਭਈਏ ਦੁਆਰਾ ਰੇਪ ਕੀਤਾ ਗਿਆ ਸੀ, ਗਾਹਾਂ ਜਾ ਕੇ ਕਹੂਗਾ ਇਹ ਵੀਡੀਓ ਦੇ ਵਿੱਚ ਵੀ ਉਹ ਭਈਏ ਦੀ ਸਪੋਰਟ ਦੇ ਵਿੱਚ ਬੰਦੇ ਆਏ ਸੀ। ਭਈਏ ਦੱਸੋ ਕਿਹੜੇ ਪਾਸੇ ਨੇ, ਕਿਹੜੇ ਮੁੱਦੇ ਦੇਖੇ ਨੇ ਜਾਂ ਕਿਹੜੇ ਸਪੋਰਟ ਦੇ ਵਿੱਚ ਬੋਲੇ ਨੇ। ਹੁਣ ਇਹ ਕਰਦਾ ਗੱਲ ਪ੍ਰੋਟੈਕਟ ਦੀ। ਆਹ ਕੁੜੀ ਦੇ ਮੁੱਦੇ ਦੇ ਵਿੱਚ ਜਾਂ ਇਹਨੂੰ ਮੁੱਦਾ ਇਹਨੇ ਪੂਰਾ ਸੁਣਿਆ ਨਹੀਂ, ਮੁੱਦਾ ਹੈ ਕੀ ਆ, ਜਾਂ ਇਹਨੇ ਉਹਦੇ ਕੁੜੀ ਦੇ ਘਰਦਿਆਂ ਦੀ ਇੰਟਰਵਿਊ ਨਹੀਂ ਸੁਣੀ ਵੀ ਘਰਦਿਆਂ ਦੇ ਇੰਟਰਵਿਊ ਵਿੱਚ ਘਰ ਦੇ ਬੋਲ ਕੀ ਰਹੇ ਨੇ। ਪ੍ਰੋਟੈਕਟ ਪੁਲਿਸ ਵਾਲਿਆਂ ਨੇ, ਚਾਰ ਪੁਲਿਸ ਵਾਲੇ ਸੀਗੇ ਜਿਹੜੇ ਆਏ ਸੀਗੇ। ਜਦ ਜਿਹੜੀ ਬੀਬੀ ਆ ਉਹ ਜਿਹਦੀ ਕੁੜੀ ਆ, ਉਹਨੇ ਜਦ ਟੀਸੀਸੀ ਆਪਣੇ ਸੀਸੀਟੀਵੀ ਕੈਮਰੇ ਜਿਹੜੇ ਮਤਲਬ ਯਾਨੀ ਕਿ ਵੀ ਉਹਨੇ ਚੈੱਕ ਕੀਤੇ, ਉਹਦੇ ਕੈਮਰਿਆਂ ਦੇ ਵਿੱਚ ਉਹ ਕੁੜੀ ਅੰਦਰ ਐਂਟਰ ਹੁੰਦੀ ਆ ਬੰਦੇ ਦੇ ਘਰੇ, ਜਿਹੜਾ ਮਤਲਬ ਮੁੰਡਾ ਜਿਹਦੇ ਮਤਲਬ ਯਾਨੀ ਕਿ ਬੁੜੇ ਨੇ ਰੇਪ ਕੀਤਾ ਉਹਦਾ। ਉਹ ਜਦ ਕੁੜੀ ਉਹ ਘਰ ਤੋਂ ਬਾਹਰ ਨਹੀਂ ਆਉਂਦੀ, ਫੇਰ ਉਹ ਬੁੜੀ ਨੇ ਰੌਲਾ ਪਾਇਆ ਆਪਣੀ ਕੁੜੀ ਨੂੰ ਲੱਭਣ ਲਈ। ਤੇ ਉੱਥੇ ਜਿਹੜੇ ਪ੍ਰੋਟੈਕਟ ਕਰਨ ਵਾਲੇ ਬੰਦੇ ਸੀਗੇ, ਉਹ ਕੋਈ ਉਹ ਨਹੀਂ ਸੀਗੇ ਵੀ ਮਤਲਬ ਯਾਨੀ ਕਿ ਵੀ ਕਿਸੇ ਹੋਰ ਜਾਂ ਮਤਲਬ ਯਾਨੀ ਕਿ ਵੀ ਕਿਸੇ ਹੋਰ ਧਰਮ ਦੇ ਬੰਦੇ ਉੱਥੇ ਖੜ੍ਹ ਗਏ ਹੋਣ। ਉੱਥੇ ਨਾਲ ਦੇ ਗੁਆਂਢੀਆਂ ਨੇ ਤੇ ਜਿਹੜੇ ਬੰਦੇ ਉੱਥੇ ਲੱਗੇ ਸੀ ਕੁੜੀ ਦੇ ਘਰ ਦੇ, ਉਹਦਾ ਭਾਈ ਕੁੜੀ ਦੇ ਤੇ ਨਾਲ ਨਾਲ ਉਹਦੀ ਜਿਹੜੀ ਮੰਮੀ ਸੀ ਕੁੜੀ ਦੀ, ਉਹਨਾਂ ਨੇ ਆਪ ਜਾ ਕੇ ਅੰਦਰ ਰੌਲਾ ਪਾਇਆ। ਜਿਹੜੀ ਪ੍ਰੋਟੈਕਟ ਦੀ ਗੱਲ ਤੂੰ ਕਰਦਾ ਨਾ, ਅੰਦਰਲੇ ਪਾਸੇ ਦੋ ਪੁਲਿਸ ਵਾਲੇ, ਉਹ ਜਿਹੜੇ ਬੰਦੇ ਨੇ ਰੇਪ ਕੀਤਾ, ਉਹ ਬਜ਼ੁਰਗ ਨੇ ਅੰਦਰਲੇ ਪਾਸੇ ਬੈਠੇ ਚਾਹ ਪੀਣ ਲੱਗੇ ਹੋਏ ਸੀਗੇ। ਜਾ ਕੇ ਇੰਟਰਵਿਊ ਸੁਣ ਲਈਂ ਪੂਰਾ। ਤੂੰ ਕਹਿੰਦਾ ਵੀ ਬੰਦੇ ਨੂੰ ਪ੍ਰੋਟੈਕਟ ਨਹੀਂ ਕਰਦੇ, ਗਾਹਾਂ ਗੱਲ ਸੁਣੋ ਕੀ ਕਹਿੰਦਾ ਇਹ।
ਵਾਲੇ ਅਕਿਊਜ਼ਡ ਨੂੰ ਉਹਨਾਂ ਦੀ ਕਮਿਊਨਿਟੀਜ਼ ਦੇ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਆ। 2002 ਦੇ ਵਿੱਚ ਬਿਲਕਿਸ ਬਾਨੋ ਦਾ ਕੇਸ ਹੋਇਆ ਹੈ ਗੁਜਰਾਤ ਦੇ ਵਿੱਚ, ਜਿੱਥੇ 11 ਬੰਦਿਆਂ ਨੇ ਉਸ ਜਨਾਨੀ ਦੇ ਨਾਲ ਗੈਂਗ ਰੇਪ ਕੀਤਾ ਸੀ। 2022 ਦੇ ਵਿੱਚ ਉਹ ਬੰਦੇ ਗੁਜਰਾਤ ਦੀ ਸਰਕਾਰ ਨੇ ਰਿਹਾ ਕਰਤੇ ਤੇ ਰਿਹਾਈ ਤੋਂ ਮਗਰੋਂ ਉਹਨਾਂ ਬੰਦਿਆਂ ਦਾ ਗ੍ਰੈਂਡ welcome ਕੀਤਾ ਗਿਆ। ਉਹਨਾਂ ਦੇ ਗਲਾਂ 'ਚ ਹਾਰ ਪਾਏ ਗਏ ਤੇ ਉਹਨਾਂ ਦਾ ਮਠਿਆਈ ਦੇ ਨਾਲ
ਹੁਣ ਖਬਰਾਂ ਇੱਥੇ ਤੱਕ ਵੀ ਸੁਣਨ ਦੇ ਵਿੱਚ ਆ ਰਹੀਆਂ ਨੇ, ਜਿਹੜੇ ਬੰਦੇ ਉਦਣ ਉੱਥੇ ਪ੍ਰੈਜ਼ੈਂਟ ਸੀਗੇ, ਇੱਕ ਬਾਈ ਨੇ ਇੰਟਰਵਿਊ ਦਿੱਤਾ ਆਪਣਾ, ਜਿਹੜਾ ਡਾਇਰੈਕਟ ਇਹ ਗੱਲ ਸ਼ਰੇਆਮ ਕਹਿ ਰਿਹਾ। ਉਹ ਕਹਿੰਦਾ ਅਸੀਂ ਇਹ ਗੱਲਾਂ ਦੇ ਪ੍ਰੂਫ ਵੀ ਦੇ ਦਾਂਗੇ ਵੀ ਇਹ ਜਿਹੜਾ ਬੰਦਾ ਵੀ ਜਿੱਥੇ ਪਹਿਲੇ ਪੁਰਾਣੇ ਮੁਹੱਲੇ 'ਚ ਰਹਿੰਦਾ ਸੀਗਾ, ਉੱਥੇ ਵੀ ਇਹਨੇ ਆਪਣੀ 25 ਸਾਲ ਦੀ ਕੁੜੀ ਨਾਲ ਇਹ ਕੰਮ ਕੀਤਾ ਸੀਗਾ ਤੇ ਉੱਥੋਂ ਇਹ ਭਜਾਇਆ ਗਿਆ ਸੀਗਾ। ਤਾਂ ਇਹ ਬੰਦੇ ਦੀ ਤੂੰ ਜਿਹੜੀ ਹਾਮੀ ਭਰ ਰਿਹਾ ਨਾ, ਮਤਲਬ ਕਿ ਚਲੋ ਹਾਮੀ ਚਲੋ ਤੂੰ ਨਹੀਂ ਭਰ ਰਿਹਾ ਤੇ ਇਹ ਗੱਲ ਮੈਂ ਮੰਨਦਾ ਤੇਰੀ ਗੱਲ ਵੀ ਹਾਮੀ ਨਹੀਂ ਭਰਦਾ ਹੈਗਾ, ਪਰ ਜਿਹੜੇ ਹਿਸਾਬ ਨਾਲ ਤੂੰ ਇਹ ਚੀਜ਼ ਨੂੰ ਨਾ ਲੋਕਾਂ ਮੂਹਰੇ ਰੱਖ ਰਿਹਾ ਵੀ ਭਾਈ ਇਹਨੂੰ ਲੋਕ ਪ੍ਰੋਟੈਕਟ ਕਰਦੇ ਨੇ ਜਾਂ ਅਸੀਂ ਪ੍ਰੋਟੈਕਟ ਨਹੀਂ ਕੀਤਾ, ਭਈਆਂ ਨੂੰ ਲੋਕ ਪ੍ਰੋਟੈਕਟ ਕਰਦੇ ਨੇ, ਇਹ ਵੀ ਬੰਦਾ ਪ੍ਰੋਟੈਕਟ ਹੋਇਆ। ਹੁਣ ਤੱਕ ਪੁਲਿਸ ਇਹਨੂੰ ਲੁਕਾਉਂਦੀ ਫਿਰੀ ਜਾਂਦੀ ਆ। ਜਦ ਅੰਦਰ ਕੁੜੀ ਦੇ ਮਸਲੇ ਤੇ ਸੁਣੋ ਕੀ ਕਹਿੰਦਾ ਇਹ।
2014 ਦੇ ਵਿੱਚ ਯੂਪੀ ਦੇ ਬਦੂਨ ਦੇ ਵਿੱਚ ਦੋ ਦਲਿਤ ਭੈਣਾਂ ਨੂੰ ਉਹਨਾਂ ਦਾ ਰੇਪ ਕਰਕੇ ਤੇ ਉਹਨਾਂ ਨੂੰ ਰੁੱਖ ਦੇ ਨਾਲ ਮਾਰ ਕੇ ਟੰਗ ਦਿੱਤਾ ਗਿਆ। ਉਦੋਂ ਬਾਅਦ ਉੱਥੋਂ ਦੀ ਕਮਿਊਨਿਟੀ ਨੇ ਉਹਨਾਂ ਦੋਵਾਂ ਭੈਣਾਂ ਦਾ ਰੇਪ ਕਰਨ ਵਾਲੇ ਬੰਦਿਆਂ ਦੇ ਹੱਕ ਦੇ ਵਿੱਚ ਮੁਜ਼ਾਹਰੇ ਕੀਤੇ ਤੇ ਕੋਰਟ ਨੇ ਵੀ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ। ਇਹ ਗੱਲ ਕੀਤੀ ਗਈ ਕਿ ਦੋਵੇਂ ਭੈਣਾਂ ਨੇ ਆਪਣੇ ਆਪ ਨੂੰ ਖੁਦ ਫਾਹਾ ਲੈ ਲਿਆ ਕਿਉਂਕਿ ਇਹਨਾਂ ਨੂੰ ਕਿਸੇ ਮੁੰਡੇ ਨੇ ਛੇੜਿਆ ਸੀ। ਉਸ ਤੋਂ ਬਾਅਦ ਇਹ ਸ਼ਰਮ ਦੇ ਨਾਲ ਦੋਵੇਂ ਭੈਣਾਂ ਟੰਗ ਕੇ ਆਪਣੇ ਆਪ ਨੂੰ ਮਰ ਗਈਆਂ। 2017 ਦੇ ਵਿੱਚ ਯੂਪੀ ਦੇ ਸ਼ਹਿਰ ਉਨਾਓ ਦੇ ਵਿੱਚ ਇੱਕ ਲੀਡਰ ਨੇ ਤੇ ਉਹਦੇ ਸਾਥੀਆਂ ਨੇ ਇੱਕ ਕੁੜੀ ਦਾ ਗੈਂਗ ਰੇਪ ਕੀਤਾ ਤੇ ਉੱਥੇ ਵੀ ਉਹਨਾਂ ਦੀ ਸਾਰੀ ਕਮਿਊਨਿਟੀ ਉਹਨਾਂ ਦੇ ਹੱਕ ਦੇ ਵਿੱਚ ਖਲੋਤੀ। 2019 ਦੇ ਵਿੱਚ ਉਹਨਾਂ ਤੇ ਕੇਸ ਦਰਜ ਹੋਇਆ ਤੇ ਸਾਰੀ ਕਮਿਊਨਿਟੀ ਉਹਨਾਂ ਦੇ ਨਾਲ ਖੜ੍ਹੀ ਤੇ ਉਸ ਕੇਸ ਦਾ ਵਿਰੋਧ ਕੀਤਾ। ਇਦਾਂ 2018 ਕਠੂਆ ਦਾ ਇੱਕ ਬਹੁਤ ਮਸ਼ਹੂਰ ਕੇਸ ਆ, ਜਿੱਥੇ ਬੱਕਰਵਾਲ ਕਮਿਊਨਿਟੀ ਦੀ ਇੱਕ 8 ਸਾਲਾਂ ਦੀ ਬੱਚੀ ਨੂੰ ਉੱਥੋਂ ਦੇ ਲੋਕਲ ਮੰਦਿਰ ਦੇ ਪੁਜਾਰੀ ਤੇ ਉਹਦੇ ਸਾਥੀਆਂ ਨੇ ਫੜ ਕੇ ਮੰਦਿਰ 'ਚ ਲਿਆ ਕੇ ਉਹਦਾ ਗੈਂਗ ਰੇਪ ਕੀਤਾ ਤੇ ਉਦੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ। ਉੱਥੋਂ ਦੇ ਇੱਕ ਆਰਗੇਨਾਈਜੇਸ਼ਨ ਹਿੰਦੂ ਏਕਤਾ ਮੰਚ ਨੇ ਉਸ ਪੁਜਾਰੀ ਤੇ ਜਿਹੜੇ ਬਾਕੀ ਅਕਿਊਜ਼ਡ ਸੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ। ਉੱਥੋਂ ਦੇ ਲੋਕਲ ਲੀਡਰਾਂ ਨੇ ਉਹਨਾਂ ਬੰਦਿਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ। ਇੱਥੋਂ ਤੱਕ ਕਿ ਪੁਲਿਸ ਵਾਲਿਆਂ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ। ਇਦਾਂ 2020 ਦੇ ਵਿੱਚ ਯੂਪੀ
ਇਹਨੇ ਜੀ ਪੂਰੇ ਭਾਰਤ ਦੀ ਗੱਲ ਸੁਣਾਤੀ, ਯੂਪੀ ਚ, ਤਲਮਨ ਤਾਮਿਲਨਾਡੂ ਚ, ਆਲੇ ਦੁਆਲੇ ਪੂਰੀਆਂ ਬੜੀਆਂ ਬੜੀਆਂ ਐਗਜ਼ਾਮਪਲਾਂ ਦਿੱਤੀਆਂ। ਇਹਨੂੰ ਇੱਕ ਸਵਾਲ ਇਹਦੀ ਵੀਡੀਓ ਤੇ ਇਹੀ ਆ ਵੀ ਆਪਾਂ ਪੰਜਾਬੀ ਆ, ਪੰਜਾਬ ਦੀ ਆਪਾਂ ਗੱਲਬਾਤ ਕਰੀਏ, ਪੰਜਾਬ ਕਿਸ ਤੌਰ ਦੇ ਉੱਤੇ ਜਾਂ ਮਤਲਬ ਕਿਸ ਪਛਾਣ ਪੰਜਾਬ ਦੀ ਕੀ ਆ? ਕੀ ਆਪਾਂ ਸਿੱਖ ਜਿਹੜੇ ਆਪਾਂ ਆਪਣੀ ਪਛਾਣ ਕੀ ਦੱਸਦੇ ਆ ਵੀ ਅਸੀਂ ਉਹ ਬੰਦੇ ਆ ਵੀ ਜਿਹੜੇ ਗਜਨੀ ਦੇ ਬਾਜ਼ਾਰਾਂ ਚੋਂ ਛੁਡਾ ਕੇ ਲੈ ਕੇ ਆਉਂਦੇ ਸੀਗੇ। ਸਾਨੂੰ ਨਹੀਂ ਪਤਾ ਥੱਲੇ ਦੱਖਣੀ ਏਰੀਏ 'ਚ ਕੀ ਹੋ ਰਿਹਾ, ਸਾਊਥ ਦੇ ਉਹਦੇ ਵਿੱਚ ਵੈਸਟ 'ਚ ਕੀ ਹੋ ਰਿਹਾ, ਜਾਂ ਮੰਨ ਲਓ ਵੀ ਜਾਣੀ ਕਿ ਪੱਛਮ 'ਚ ਕੀ ਹੋ ਰਿਹਾ ਜਾਂ ਦੂਜੇ ਪਾਸੇ ਕੀ ਹੋ ਰਿਹਾ। ਗੱਲ ਆਪਾਂ ਕਰਦੇ ਆ ਪੰਜਾਬ ਦੀ। ਜਿਹੜੀਆਂ ਐਗਜ਼ਾਮਪਲਾਂ ਸਾਰੀਆਂ ਦਿੱਤੀਆਂ ਗਈਆਂ ਨੇ ਵੀ ਉੱਥੇ ਆਹ ਕੁਝ ਹੋਇਆ ਸੀਗਾ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਂ ਆਹ ਕੁਝ ਕੀਤਾ। ਹੁਣ ਮੈਂ ਇੱਕ ਐਗਜ਼ਾਮਪਲ ਤੈਨੂੰ ਹੋਰ ਦੇ ਦਿੰਦਾ, ਪੰਜਾਬ ਵਿੱਚ ਵੀ ਬਿਲਕੁਲ ਸੇਮ ਚੀਜ਼ਾਂ ਹੋ ਰਹੀਆਂ ਨੇ, ਪ੍ਰੋਟੈਕਟ ਇੱਥੇ ਵੀ ਬੰਦਾ ਹੋ ਰਿਹਾ। ਉਦਣ ਜਿੱਦਣ ਪੁਲਿਸ ਵਾਲੇ ਇਹਦੇ ਘਰੇ ਗਏ ਸੀ ਨਾ, ਚਾਰ ਪੁਲਿਸ ਵਾਲੇ ਸੀਗੇ, ਦੋ ਪੁਲਿਸ ਵਾਲਿਆਂ ਨੇ ਅੰਦਰ ਵੜ ਕੇ ਪੂਰੀ ਛਾਣਬੀਣ ਕੀਤੀ, A to Z ਤੱਕ ਦੇਖਿਆ, ਉਹਨਾਂ ਨੂੰ ਕੁਝ ਨਹੀਂ ਉੱਥੇ ਮਿਲਿਆ ਕੁੜੀ ਦਾ। ਹਾਲਾਂਕਿ ਉਹਨਾਂ ਨੇ ਬਾਹਰ ਆ ਕੇ ਗੱਲ ਕਹਿਤੀ ਸੀਗੀ ਇਹ ਵੀ ਭਾਈ ਅੰਦਰ ਕੁਝ ਨਹੀਂ ਹੈਗਾ, ਅਸੀਂ ਕੁੜੀ ਚੈੱਕ ਕਰ ਲਈ। ਕੁੜੀ ਦੇ ਘਰਦਿਆਂ ਦੇ ਰੌਲਾ ਪਾਉਣ ਤੋਂ ਬਾਅਦ ਫੇਰ ਇਹ ਗੱਲ ਬਾਹਰ ਆਈ ਆ, ਤਾਂ ਉਹਨਾਂ ਨੇ ਜਾ ਕੇ ਅੰਦਰ ਜਿਹੜੇ ਬੰਦਿਆਂ ਨੇ ਅੰਦਰ ਕੁੜੀ ਲੱਭੀ ਆ, ਉਹ ਪੁਲਿਸ ਵਾਲੇ ਨਹੀਂ ਸੀਗੇ, ਉਹ ਨਾਰਮਲ ਇਲਾਕੇ ਦੇ ਕੁੜੀ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਜਾ ਕੇ ਕੁੜੀ ਲੱਭੀ ਜਿਹੜੀ ਬਾਥਰੂਮ ਦੇ ਵਿੱਚ ਮਾਰੀ ਪਈ ਸੀਗੀ। ਸੋ ਪੁਲਿਸ ਵਾਲਿਆਂ ਨੇ ਇਹ ਚੀਜ਼ ਦੇ ਵਿੱਚ ਪ੍ਰੋਟੈਕਟ ਕੀਤਾ ਉਹਨੂੰ। ਤੇ ਨੰਬਰ 2 ਤੇ ਜਦ ਸਾਰੀ ਭੀੜ ਉਹਨੂੰ ਕੁੱਟ ਰਹੀ ਸੀ ਜਾਂ ਕਰ ਰਹੀ ਸੀ, ਉੱਥੇ ਵੀ ਉਹਨੂੰ ਪੁਲਿਸ ਵਾਲੇ ਪ੍ਰੋਟੈਕਸ਼ਨ ਦੇ ਰਹੇ ਸੀਗੇ। ਦੱਸੋ ਪੁਲਿਸ ਵਾਲਿਆਂ ਨੇ ਕੀ ਕੀਤਾ? ਫਿਰ ਤੁਸੀਂ ਕਹਿੰਦੇ ਹੋ ਵੀ, ਫਿਰ ਇੱਕ ਗੱਲ ਹੋਰ ਸੁਣੋ, ਜਿਹੜੇ ਤੂੰ ਗੱਲ ਕਰਦਾ ਵੀ ਭਾਈ ਵੀ ਜਿਹੜੇ ਮਤਲਬ ਨਹੀਂ ਕਿ ਵੀ ਜਿੱਥੇ ਪੁਲਿਸ ਵਾਲੇ ਹੈਗੇ ਨੇ ਵੀ ਉੱਥੇ ਪ੍ਰੋਟੈਕਟ ਕਰਦੇ ਨੇ, ਪਹਿਲਾਂ ਪੂਰੀ ਗੱਲ ਸੁਣ ਲਈਏ, ਫਿਰ ਆਪਾਂ ਗੱਲਬਾਤ ਕਰਦੇ ਹਾਂ ਤੇ ਆ ਜਾਓ।
ਮਸ਼ਹੂਰ ਕੇਸ ਆ, ਜਿੱਥੇ ਇੱਕ 19 ਸਾਲਾਂ ਦੀ ਬੀਬੀ ਦੇ ਨਾਲ ਚਾਰ ਬੰਦਿਆਂ ਵੱਲੋਂ ਗੈਂਗ ਰੇਪ ਕੀਤਾ ਗਿਆ, ਜਿਹੜੀ 2 ਵੀਕ ਬਾਅਦ ਹਸਪੀਟਲ ਦੇ ਵਿੱਚ ਜਾ ਕੇ ਮਰ ਜਾਂਦੀ ਆ। ਉੱਥੋਂ ਦੀ ਲੋਕਲ ਹਿੰਦੂ ਕਮਿਊਨਿਟੀ ਨੇ ਉਹਨਾਂ ਚਾਰ ਬੰਦਿਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤੇ ਤੇ ਉਹਨਾਂ ਨੂੰ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ। ਸਤੰਬਰ 2023 ਦੇ ਵਿੱਚ ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਰਜੀਤ ਕਾਮਰੇਡ ਦੀ ਮੈਂਟਲ ਹਰਾਸਮੈਂਟ ਦੇ ਕਾਰਨ ਬਠਿੰਡੇ ਦੀ ਇੱਕ ਕੁੜੀ ਜਸ਼ਨਦੀਪ ਕੌਰ ਬਿਮਾਰ ਹੋ ਕੇ ਇਸ ਦੁਨੀਆ ਤੋਂ ਕੂਚ ਕਰ ਜਾਂਦੀ ਆ। ਉਦੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸੁਰਜੀਤ ਕਾਮਰੇਡ ਦੇ ਵਿਰੋਧ ਦੇ ਵਿੱਚ ਆਉਂਦੀਆਂ ਕਿ ਇਹ ਬੰਦਾ ਸਾਨੂੰ ਸੈਕਸ਼ੂਅਲੀ ਐਕਸਪਲੋਇਟ ਕਰਦਾ ਰਿਹਾ। ਪਰ ਉੱਥੇ ਪੰਜਾਬ ਦੇ ਕਾਮਰੇਡ, ਇੱਥੋਂ ਤੱਕ ਕਿ ਧਰਮਵੀਰ ਗਾਂਧੀ ਵਰਗੇ ਲੀਡਰ ਜਾਂ ਕਈ ਹੋਰ ਉਗਰਾਹਾਂ ਵਰਗੇ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਇਕੱਠੇ ਹੋ ਕੇ ਸੁਰਜੀਤ ਕਾਮਰੇਡ ਦੇ ਹੱਕ ਦੇ ਵਿੱਚ ਆ ਜਾਂਦੇ ਆ ਤੇ ਸੁਰਜੀਤ ਕਾਮਰੇਡ
ਹੁਣ ਸੁਰਜੀਤ ਕਾਮਰੇਡ ਦੀ ਮੈਨੂੰ ਨਹੀਂ ਪਤਾ ਪਰਿਭਾਸ਼ਾ ਕੀ ਕੱਢਦੇ ਨੇ ਜਾਂ ਇਹ ਬੰਦੇ ਨੂੰ ਇੰਨਾ ਮਤਲਬ ਪਤਾ ਹੋਣਾ ਚਾਹੀਦਾ। ਤੁਹਾਡੇ ਚੋਂ ਹਰੇਕ ਬੰਦੇ ਨੂੰ ਮੇਰਾ ਚੈਲੰਜ ਆ ਵੀ ਕਾਮਰੇਡ ਦੀ ਤੁਸੀਂ ਪਰਿਭਾਸ਼ਾ ਕੀ ਕੱਢਦੇ ਹੋ, ਕਾਮਰੇਡ ਤੁਸੀਂ ਕਹਿੰਦੇ ਕਿਹਨੂੰ, ਕਿਸ ਡਿਕਸ਼ਨਰੀ 'ਚ ਲਿਖਿਆ ਹੋਇਆ ਵੀ ਕਾਮਰੇਡ ਉਹ ਬੰਦਾ ਵੀ ਜਿਹੜਾ ਮਤਲਬ ਰੱਬ ਨੂੰ ਮੰਨਦਾ ਨਹੀਂ ਹੈਗਾ। ਤੁਹਾਡੇ 'ਚ ਕੋਈ ਵੀ ਬੰਦਾ ਕੱਢ ਕੇ ਲਿਆ ਕੇ ਇੱਥੇ ਮੂਹਰੇ ਰੱਖ ਦੇ, ਮੈਨੂੰ ਟੈਗ ਕਰ ਦੇਵੇ ਭਾਈ ਕਾਮਰੇਡ ਦੀ ਪਰਿਭਾਸ਼ਾ ਇਹ ਆ। ਦੂਜੀ ਗੱਲ, ਜਿਹੜਾ ਕਹਿੰਦਾ ਆਪਣੇ ਪ੍ਰੋਟੈਕਸ਼ਨ, ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ, ਪੰਜਾਬ 'ਚ ਸਭ ਤੋਂ ਵੱਧ ਪ੍ਰੋਟੈਕਸ਼ਨ ਇਸ ਟਾਈਮ ਗੁੰਡਿਆਂ ਨੂੰ ਮਿਲ ਰਹੀ ਆ। ਜਿਹੜੇ ਗੁੰਡੇ ਨੇ, ਜਿਹੜੇ ਰੇਪਰ ਨੇ, ਜਾਂ ਮੰਨ ਲਓ ਵੀ ਜਾਂ ਜਿਹੜੇ ਚਿੱਟਾ ਵੇਚਦੇ ਨੇ, ਜਾਂ ਮੰਨ ਲਓ ਵੀ ਜਿਹੜੇ ਮੰਤਰੀਆਂ ਨੇ, ਚਾਹੇ ਸੁੱਚਾ ਸਿੰਘ ਲੰਗਾਹ ਦੀ ਆਪਾਂ ਗੱਲ ਕਰ ਲਈਏ ਵੀ ਭਾਈ ਉਹਦੀ ਪੂਰੀ ਵੀਡੀਓ ਬਾਰੇ, ਇੱਥੋਂ ਤੱਕ ਕਈ ਤਾਂ ਕੁੜੀਆਂ ਹਜੇ ਬਾਹਰ ਆ ਕੇ ਆਪਣਾ ਜਾਣੀ ਕਿ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਆਪ ਨੂੰ ਦਿਖਾ ਨਹੀਂ ਰਹੀਆਂ ਵੀ ਕਿਹੜੇ ਜਿਹੜੇ ਮੰਤਰੀ ਉਹਨਾਂ ਨਾਲ ਕੀ ਕੀ ਕੁਝ ਕਰ ਰਹੇ ਨੇ, ਜਾਂ ਜਿਹੜੇ ਜਿਹੜੇ ਮਤਲਬ ਜਾਣੀ ਕਿ ਵੀ ਜਿਹੜੇ ਤੁਹਾਡੇ ਸਮਾਜ ਸੇਵੀ ਤੁਹਾਡੇ ਨਾਲ ਫਿਰਦੇ ਹੁੰਦੇ ਨੇ, ਆਹ ਭਾਨੇ ਸਿੱਧੂ ਵਰਗੇ ਦੀਆਂ ਵੀਡੀਓ ਫੋਟੋਆਂ ਤੱਕ ਵੀ ਆ ਗਈਆਂ ਸੀਗੀਆਂ ਬਾਹਰ ਜੇ ਭਾਈ ਆਹ ਕੁੜੀ ਨੇ, ਇੱਥੋਂ ਤੱਕ ਵੀ ਜਿਹੜੀ ਕੁੜੀ ਦੀ ਇਹਨਾਂ ਨੇ ਕੇਸ ਦੀ ਜ਼ਮੀਨ ਦੀ ਗੱਲ ਕਰਦਾ, ਜਿਹੜੀ ਅੱਜ ਤੁਹਾਡੇ ਬੰਦੇ ਨਾਲ ਫਿਰ ਰਹੇ ਨੇ ਉਹ, ਤਾਂ ਜਿਹੜੀ ਹਰਮਨ ਸਵਾਮੀ ਕੁੜੀ ਆ ਉਹ, ਉਹਨਾਂ ਵੱਲੋਂ ਵੀ ਇਹ ਚੀਜ਼ ਦੇ ਉੱਤੇ ਇਲਜ਼ਾਮ ਲੱਤੇ ਗਏ ਸੀ ਵੀ ਭਾਈ ਇਹ ਹਰੇਕ ਕੁੜੀ ਦੇ ਨਾਲ ਆਹ ਕੁਝ ਕਰਦੇ ਨੇ। ਉੱਥੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ। ਫਿਰ ਤੁਸੀਂ ਕਹਿੰਦੇ ਹੋ ਵੀ ਹੋਰ ਕਮਿਊਨਿਟੀ ਦੇ ਲੋਕ ਪ੍ਰੋਟੈਕਟ ਕਰਦੇ ਨੇ, ਵੀ ਪੰਜਾਬ ਵਾਲੇ ਪ੍ਰੋਟੈਕਟ ਨਹੀਂ ਕਰਦੇ ਹੈਗੇ। ਕਿਉਂ ਨਹੀਂ ਪੰਜਾਬ ਵਾਲੇ ਪ੍ਰੋਟੈਕਟ ਕਰਦੇ? ਸਭ ਤੋਂ ਵੱਧ ਪ੍ਰੋਟੈਕਸ਼ਨ ਤੁਹਾਡੇ ਬੰਦੇ ਨੂੰ ਮਿਲੀ ਹੋਈ ਆ। ਜਾਂ ਦੱਸੋ ਇਹ ਗੱਲ ਗਲਤ ਆ? ਫਿਰ ਗਾਹਾਂ ਸੁਣੋ ਕੀ ਕਹਿੰਦਾ ਇਹ।
ਬਚਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਤਾਂ ਕਿਰਦਾਰ ਦਾ ਬਹੁਤ ਚੰਗਾ ਬੰਦਾ। ਯੂਨੀਵਰਸਿਟੀ ਦੇ ਵਿੱਚ ਮਾੜੀ ਮੋਟੀ ਇਨਕੁਆਇਰੀ ਉਹਦੇ ਖਿਲਾਫ ਚੱਲਦੀ ਆ, ਪਰ ਉਦੋਂ ਬਾਅਦ ਉਹਨੂੰ ਬਰੀ ਕਰਤਾ ਜਾਂਦਾ ਕਿਉਂਕਿ ਪੰਜਾਬ ਦੇ ਸਾਰੇ ਕਾਮਰੇਡ ਸੁਰਜੀਤ ਕਾਮਰੇਡ ਦੇ ਹੱਕ ਦੇ ਵਿੱਚ ਆ ਜਾਂਦੇ ਆ।
ਅੱਛਾ, ਵੀ ਜਿਨ੍ਹਾਂ ਨੂੰ ਇਹ ਦਿੰਦੇ ਨੇ ਪ੍ਰੋਟੈਕਸ਼ਨ ਪੰਜਾਬ ਦੇ ਵਿੱਚ, ਉਹਨਾਂ ਨੂੰ ਮੰਨਦੇ ਨੇ ਕਾਮਰੇਡ ਇਹ, ਵੀ ਭਾਈ ਇਹ ਕਾਮਰੇਡ ਨੇ ਜਾਂ ਕੁਝ ਵੀ ਨੇ, ਵੀ ਉਹਨਾਂ ਨੂੰ ਇੱਕ ਪਾਸੇ ਐਗਜ਼ਾਮਪਲਾਂ ਦੇ ਰਹੇ ਆ ਵੀ ਉਧਰ ਉੱਤਰੀ ਆਪਣੇ ਦੱਖਣੀ ਭਾਰਤ ਦੇ ਵਿੱਚ ਆਹ ਕੁਝ ਹੋ ਗਿਆ, ਯੂਪੀ 'ਚ ਇਹ ਕੁਝ ਹੋ ਗਿਆ, ਕਠਮੰਡੂ 'ਚ ਆਹ ਕੁਝ ਹੋ ਗਿਆ, ਵੀ ਉੱਥੇ ਪ੍ਰੋਟੈਕਸ਼ਨ ਜਿਹੜੇ ਬੰਦੇ ਦੀ ਰੇਪ ਹੋਇਆ ਵੀ ਉਹਦੀ ਪ੍ਰੋਟੈਕਸ਼ਨ ਕਰਨ ਦੀ ਬਜਾਏ ਜਿਹੜੇ ਬੰਦੇ ਰੇਪ ਕਰਕੇ ਆਏ ਨੇ ਉਹਨੂੰ ਹੀ ਪ੍ਰੋਟੈਕਸ਼ਨ ਦੇ ਰਹੇ ਨੇ। ਤਾਂ ਉਸ ਹਿਸਾਬ ਨਾਲ ਫਿਰ ਪੰਜਾਬ 'ਚ ਬਿਲਕੁਲ ਸੇਮ ਆ। ਦੱਸੋ ਪੰਜਾਬ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਸੁਣੋ ਗਾਂਹ ਕੀ ਕਹਿੰਦਾ।
ਆਉਂਦਾ ਕਿ ਇੱਕ ਪਾਸੇ ਕੁਝ ਕਮਿਊਨਿਟੀਜ਼ ਜਾਂ ਕੁਝ ਵਿਚਾਰਧਾਰਾ ਦੇ ਲੋਕ ਜਦੋਂ ਉਹਨਾਂ ਦੇ ਵਿੱਚ ਕੋਈ ਮਾੜਾ ਅਨਸਰ ਨਿਕਲ ਆਉਂਦਾ ਤੇ ਉਹ ਉਸ ਅਕਿਊਜ਼ਡ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਭਾਵੇਂ ਉਹ ਬੰਦਾ ਰੇਪਿਸਟ ਵੀ ਕਿਉਂ ਨਾ ਹੋਵੇ। ਪਰ ਦੂਜੇ ਪਾਸੇ ਸਿੱਖਾਂ ਦੇ ਵਿੱਚ ਜਦੋਂ ਕੋਈ ਮਾੜਾ ਅੰਡਾ, ਕੋਈ ਮਾੜਾ ਗੰਦਾ ਅਨਸਰ ਨਿਕਲ ਆਉਂਦਾ ਤੇ ਸਿੱਖ ਆਪ ਫੜ ਕੇ ਉਹਨੂੰ ਛਿੱਤਰ ਫੇਰਦੇ ਆ ਤੇ ਉਹਨੂੰ ਪੁਲਿਸ ਨੂੰ ਫੜਾਉਂਦੇ ਆ। ਤੇ ਜੇਕਰ ਉਹਨਾਂ ਦੀ
ਹੁਣ ਆ ਜਾ ਆਸ ਪੁਆਇੰਟ ਦੇ ਉੱਤੇ, ਕੋਈ ਵੀ ਬੰਦਾ ਵੀਡੀਓ ਸ਼ੋਅ ਕਰ ਦੇਵੇ, ਕੋਈ ਵੀ ਬੰਦਾ, ਵੀ ਜਿੱਦਣ ਇਹ ਆ ਜਿਹੜੇ ਬੰਦੇ ਨੇ ਕੁੜੀ ਦਾ ਰੇਪ ਕੀਤਾ 13 ਸਾਲ ਦੀ ਦਾ, ਵੀ ਕਿਹੜੇ ਸਿੱਖਾਂ ਨੇ ਜਾ ਕੇ ਉੱਥੇ ਛਿੱਤਰ ਉਹਦੇ ਫੇਰਿਆ ਸੀਗਾ। ਉੱਥੇ ਕੁੜੀ ਨੂੰ ਆਪਣੇ ਜਿਹੜੀ ਉਹਦੀ ਬੀਬੀ ਸੀਗੀ ਉਹ ਬੁੜੀ ਹੋ ਗਈ ਇੱਕ, ਜਿਹਦੀ ਮਤਲਬ ਕੁੜੀ ਸੀਗੀ ਇੱਕ ਉਹ ਹੋ ਗਈ ਤੇ ਇੱਕ ਉਹਦਾ ਮੁੰਡਾ ਹੋ ਗਿਆ, ਤੇ ਹੋਰ ਜਿਹੜੇ ਆਸ ਗੁਆਂਢ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਾ ਕੇ ਛਿੱਤਰ ਫੇਰਿਆ ਉਹਦੇ। ਇੱਕ ਵੀ ਮੈਨੂੰ ਲਿਆ ਦੀਂ ਕੱਢ ਕੇ ਵੀਡੀਓ ਲਿਆ ਦੀਂ ਵੀ ਭਾਈ ਜਿੱਥੇ ਸਿੱਖਾਂ ਨੇ ਛਿੱਤਰ ਫੇਰ ਕੇ ਉਹਨੂੰ ਮੂਹਰੇ ਕੀਤਾ। ਇੱਥੋਂ ਤੱਕ ਵੀ ਨਾ ਸਾਡੀ ਕੋਈ ਐਸਜੀਪੀਸੀ, ਨਾ ਕੋਈ ਸਾਡੇ ਬੜੇ ਧਾਰਮਿਕ ਆਗੂ, ਨਾ ਪੰਥਕ ਆਗੂ, ਇਹਨਾਂ ਨੂੰ ਅਵਾਰਡ ਦੇਣ ਦੀ ਪੈ ਗਈ ਉਹ ਕੁੜੀ ਨੂੰ, ਜਿਹੜੀ ਉਹ ਕੁੜੀ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਂਹ ਨਹੀਂ ਫਿਰ ਇਲਜ਼ਾਮ ਦੇਖੀਂ। ਪਰ ਉਸ ਮੁੱਦੇ ਦੇ ਉੱਤੇ, ਉਹ ਕੁੜੀ ਦੇ ਮੁੱਦੇ ਦੇ ਉੱਤੇ ਇਹਨਾਂ ਚੋਂ ਇੱਕ ਵੀ ਆਗੂ ਨਹੀਂ ਬੋਲਿਆ ਕਿ ਕਿਹੜੇ ਸਿੱਖਾਂ ਦੀ ਤੂੰ ਗੱਲ ਕਰਦਾ ਪੰਜਾਬ 'ਚ, ਕਿਹੜੇ ਕਿਹੜੇ ਸਿੱਖਾਂ ਦੀ ਤੂੰ ਕਹਿਣਾ ਵੀ ਮਤਲਬ ਨਹੀਂ ਕਿ ਵੀ ਸਿੱਖ ਨੂੰ ਪ੍ਰੋਟੈਕਟ ਨਹੀਂ ਕਰਦੇ। ਇਹ ਤਾਂ ਸ਼ਰੇਆਮ ਪਤਾ ਲੱਗ ਰਿਹਾ ਵੀ ਜੇ ਤੁਸੀਂ ਉੱਤੇ ਵੀਡੀਓ ਪਾਉਣੀ ਹੀ ਨਹੀਂ, ਤੁਸੀਂ ਬੋਲਣਾ ਹੀ ਨਹੀਂ ਹੈਗਾ। ਜਿਵੇਂ ਮੁੱਦਾ ਹਾਈਲਾਈਟ ਭਈਆਂ ਵਾਲਾ ਕੀਤਾ ਸੀਗਾ ਇਹਨਾਂ ਦਾ ਬੰਦਾ ਹੁਣ ਤੁਹਾਡੇ, ਚੱਲ ਤੁਹਾਡੇ ਰਿਸ਼ਤੇਦਾਰਾਂ ਵੱਲੋਂ ਇੱਕ ਵੀ ਬਿਆਨ ਲਿਆ ਕੇ ਦੱਸ ਦੇ ਵੀ ਹਾਂ ਆਪਣੇ ਤਰਸੇਮ ਸਿੰਘ ਨੇ ਜਾਂ ਉਹਨਾਂ ਦੀ ਪਾਰਟੀ ਨੇ ਜਾਂ ਕੋਈ ਵਾਰਸ ਪੰਜਾਬ ਦੀ ਪਾਰਟੀ ਨੇ ਇਸ ਚੀਜ਼ ਉੱਤੇ ਬਿਆਨ ਦਿੱਤਾ ਹੋਵੇ। ਤਾਂ ਦੱਸੋ ਕਿਹੜਾ ਜਾ ਕੇ ਕੁੜੀ ਦੇ ਪਰਿਵਾਰ ਨਾਲ ਚ ਖੜ ਗਿਆ? ਉਹ ਬੰਦੇ ਦੇ ਤਾਲੁਕਾਤ ਡਾਇਰੈਕਟ ਤੁਹਾਡੀ ਪਾਰਟੀ ਨਾਲ ਨਿਕਲ ਰਹੇ ਨੇ ਜਿਹਨੇ ਰੇਪ ਕੀਤਾ।
ਹੋਰ ਗਾਹਾਂ ਸੁਣੋ ਕੀ ਕਹਿੰਦਾ ਇਹ।
ਉੱਤੇ ਕੋਈ ਸਜ਼ਾ ਨਾ ਲੱਗਦੀ ਹੋਵੇ, ਕੋਈ ਸੰਵਿਧਾਨ ਦਾ ਕੁੰਡਾ ਨਾ ਹੋਵੇ, ਤੇ ਉਹ ਆਪਣੀ ਵਿਧੀ ਵਿਧਾਨ ਦੇ ਮੁਤਾਬਕ, ਆਪਣੀ ਮਰਿਆਦਾ ਦੇ ਮੁਤਾਬਕ ਵੀ ਉਸ ਬੰਦੇ ਨੂੰ ਸਜ਼ਾ ਦੇਣ। ਜਿੱਥੋਂ ਤੱਕ ਭਈਆਂ ਦੀ ਤੇ ਕ੍ਰਾਈਮ ਦੀ ਗੱਲ ਆ, ਯੂਪੀ, ਬਿਹਾਰ, ਝਾਰਖੰਡ ਤੇ ਹਿੰਦੀ ਬੈਲਟ ਦੀਆਂ ਹੋਰ ਸਟੇਟਾਂ ਦੇ ਵਿੱਚ ਕ੍ਰਾਈਮ ਸਭ ਤੋਂ ਵੱਧ ਆ, ਜਨਾਨੀਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧ ਆ, ਬੱਚਿਆਂ ਦੇ ਖਿਲਾਫ ਕ੍ਰਾਈਮ ਸਭ ਤੋਂ ਵੱਧ ਆ, ਤੇ ਪੰਜਾਬ ਦੇ ਵਿੱਚ ਉਹ ਲੋਐਸਟ ਆ ਦੂਜੀਆਂ ਸਟੇਟਸ ਦੇ ਮੁਕਾਬਲੇ। ਸੋ ਭਈਆ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਚੱਲ ਕੇ ਆਉਂਦਾ, ਉਹ ਆਪਣੀ ਤਸਵੀਰ ਨਾਲ ਲੈ ਕੇ ਆਉਂਦਾ। ਦੂਜੀ
ਲਓ ਜੀ, ਕਹਿੰਦਾ ਭਈਆ ਜਦ ਵੀ ਕੋਈ ਪੰਜਾਬ ਦੇ ਵਿੱਚ ਚੱਲ ਕੇ ਆਉਂਦਾ, ਆਪਣੀ ਤਸਵੀਰ ਨਾਲ ਲੈ ਕੇ ਆਉਂਦਾ। ਵੀ ਜੇ ਆਪਾਂ ਕ੍ਰਿਮੀਨਲ ਦੀ ਗੱਲ ਕਰੀਏ ਵੀ ਹੋਰ ਸਟੇਟਾਂ ਦੇ ਨਾਲੋਂ ਜਿਹੜਾ ਪੰਜਾਬ ਦੇ ਵਿੱਚ ਕ੍ਰਿਮੀਨਲ ਚੀਜ਼ ਹੋ ਰਹੀ ਆ ਵੀ ਬਹੁਤ ਜ਼ਿਆਦਾ ਲੋ ਆ।
ਪੰਜਾਬ ਦੇ ਵਿੱਚ ਆਉਂਦਾ, ਉਹਦੀ
ਹੁਣ ਸਵਾਲ ਇੱਥੇ ਕੀ ਬਣ ਗਿਆ ਵੀ ਜੇ ਤਾਂ ਤੁਸੀਂ ਇਹ ਮੰਨਦੇ ਹੋ ਵੀ ਭਾਈ ਜਿਹੜੀਆਂ ਹੋਰ ਸਟੇਟਾਂ ਨੇ ਵੀ ਉਹਨਾਂ 'ਚ ਕ੍ਰਾਈਮ ਹੱਦੋਂ ਵੱਧ ਆ, ਪੰਜਾਬ ਦੇ ਵਿੱਚ ਲੋ ਆ, ਫਿਰ ਤਾਂ ਸਰਕਾਰ ਤੇ ਤੁਸੀਂ ਸਿੱਧੇ ਡਾਇਰੈਕਟ ਕਹਿ ਰਹੇ ਹੋ ਵੀ ਭਾਈ ਸਰਕਾਰ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਆਪਣੇ ਕ੍ਰਾਈਮ ਕਰਦੇ ਨੇ ਜਾਂ ਮੰਨ ਲਓ ਕੁਝ ਵੀ ਕਰਦੇ ਨੇ, ਵੀ ਹੋਰਾਂ ਸਟੇਟਾਂ ਦੇ ਮੁਕਾਬਲੇ ਪੰਜਾਬ ਦੇ ਵਿੱਚ ਉਹ ਬਿਲਕੁਲ ਸ਼ਾਂਤ ਨੇ, ਮਤਲਬ ਨਹੀਂ ਕਿ ਲੋ ਟਾਈਪ ਤੇ ਚੱਲ ਰਹੀ ਹੈ ਚੀਜ਼ ਉਹ। ਇੱਕ ਚੀਜ਼ ਡਿਕਲੇਅਰ ਕਰੋ ਨਾ, ਜੇ ਤੁਸੀਂ ਕਹਿੰਦੇ ਹੋ ਵੀ ਪੰਜਾਬ ਦੇ ਵਿੱਚ ਜਿਹੜੀ ਹੁਣ ਆਮ ਆਦਮੀ ਪਾਰਟੀ ਆ, ਕਿਉਂਕਿ ਤੁਹਾਡੇ ਮੇਨ ਇਲਜ਼ਾਮ ਉਹ ਹੁੰਦੇ ਨੇ ਭਾਈ ਆਮ ਆਦਮੀ ਪਾਰਟੀ ਨੇ ਆਹ ਕੁਝ ਹੋ ਗਿਆ, ਇਹਨਾਂ ਦੀ ਸੱਤਾ 'ਚ ਆ ਆਹ ਕੁਝ ਹੋ ਗਿਆ। ਫੇਰ ਜੇ ਆਪਾਂ ਇਹਦਾ ਪ੍ਰੈਕਟੀਕਲ ਕਰਦੇ ਹਾਂ, ਦੂਜਾ ਪਾਸਾ ਦੇਖਦੇ ਹਾਂ, ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਜਿਹੜੀ ਹੁਣ ਚੱਲੀ ਆ ਜਾਂ ਉਹ ਤੋਂ ਪੁਰਾਣਾ ਜਿਹੜਾ ਸਿਸਟਮ ਚੱਲਿਆ, ਉਹਦੇ ਵਿੱਚ ਕੀ ਕੁਝ ਨਹੀਂ ਹੋਇਆ ਹੈਗਾ। ਜਿਹੜੇ ਪੁਰਾਣੇ ਆ ਜਿਹੜੇ, ਚਲੋ ਮੈਂ ਤੁਹਾਡੀ ਇਹ ਗੱਲ ਕਹਿਣਾ ਵੀ ਜਿਹੜਾ ਦਿੱਲੀ ਦੇ ਵਿੱਚ ਜਾਂ ਹੋਰ ਹੋਰ ਸਟੇਟਾਂ ਦੇ ਵਿੱਚ ਭਾਈ ਕਿਸੇ ਕਮਿਊਨਿਟੀ ਨੇ ਕਿਸੇ ਨਾਲ ਕਰਤਾ, ਪੰਜਾਬ ਦੇ ਵਿੱਚ ਸਿੱਖਾਂ ਨੂੰ ਖਤਮ ਕਰਨ ਵਾਲੇ ਸਿੱਖ ਹੀ ਸੀਗੇ, ਚਾਹੇ ਉਹ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਕਿਸੇ ਆਪਣੇ ਪੁਲਿਸ ਪੋਸਟ ਦੇ ਉੱਤੇ ਬੈਠੇ ਹੋਣ, ਕੋਈ ਤਕੜੀ ਪੋਸਟ ਦੇ ਉੱਤੇ, ਉਹ ਸਿੱਖ ਹੀ ਸੀਗੇ ਸਿੱਖਾਂ ਨੂੰ ਖਤਮ ਕਰਨ ਵਾਲੇ। ਤੇ ਉਹ ਟਾਈਮਾਂ ਦੇ ਵਿੱਚ ਹੁਣ ਗਾਹਾਂ ਸੁਣੀਏ, ਇਹ 84 ਦੀ ਗੱਲ ਕਰਦਾ, ਉਹਦੀ ਗੱਲ ਸੁਣ ਲਈ ਹੁਣ।
ਆਇਡੈਂਟੀਫਿਕੇਸ਼ਨ ਨਹੀਂ ਹੁੰਦੀ। ਤੀਜੀ ਗੱਲ, ਜਦੋਂ ਭਈਆਂ ਦੇ ਖਿਲਾਫ ਥੋੜਾ ਬਹੁਤਾ ਪ੍ਰੋਟੈਸਟ ਚੱਲੇ ਸੀ ਤੇ ਪੰਜਾਬ ਦਾ ਸਾਰਾ ਅਮਲਾ ਫੈਲਾ, ਪੰਜਾਬ ਦੇ ਲੀਡਰ, ਪੰਜਾਬ ਦੇ ਐਕਟਿਵਿਸਟ, ਲੱਲੇ ਭੱਬੇ ਜਿੰਨੇ ਵੀ ਸੀ, ਉਹ ਸਾਰੇ ਇਕੱਠੇ ਹੋ ਗਏ ਸੀ ਕਿ ਭਈਆਂ ਨੂੰ ਬਚਾਉਣ ਵਾਸਤੇ ਚੱਲੀਏ ਆਪਾਂ। ਹਰੇਕ ਬੰਦਾ ਜਿਹੜਾ ਉਹ ਭਈਆਂ ਦੀ
ਕੋਈ ਨਹੀਂ ਇਕੱਠਾ ਹੋਇਆ ਹੈਗਾ, ਕੋਈ ਨਹੀਂ ਇਕੱਠਾ ਹੋਇਆ ਹੈਗਾ। ਕਿਸੇ ਨੇ ਉਸ ਭਈਏ ਦੀ ਸਪੋਰਟ ਨਹੀਂ ਕੀਤੀ ਜਿਹਨੇ ਬੰਦੇ ਨੇ ਰੇਪ ਕੀਤਾ। ਹਰ ਇੱਕ ਜਿਹੜਾ ਕਮੀਨੇ ਟਾਈਪ ਦਾ ਬੰਦਾ ਵੀ ਆ, ਉਹਨੇ ਵੀ ਭਈਏ ਨੂੰ ਗਾਲਾਂ ਕੱਢੀਆਂ ਨੇ ਵੀ ਇਹਨੇ ਆਹ ਜਵਾਕ ਨਾਲ ਕੁਝ ਕੀਤਾ। ਇੱਕ ਬੰਦੇ ਪਿੱਛੇ ਹੋਰ ਕਿਸੇ ਬੰਦੇ ਨੂੰ ਆਪਾਂ ਟਾਰਗੇਟ ਨਹੀਂ ਕਰਦੇ, ਜਿਵੇਂ ਇਸ ਟਾਈਮ ਪੱਕਾ ਹੋ ਰਿਹਾ ਕੰਮ ਆ। ਤੇਰਾ ਵੀਡੀਓ ਬਣਾਉਣ ਦਾ ਮਤਲਬ ਹੀ ਤੇਰਾ ਇਹੀ ਆ ਵੀ ਇੱਕ ਬੰਦੇ ਨੂੰ ਟਾਰਗੇਟ ਕਰੋ। ਜੇ ਤੇਰੀ ਵੀਡੀਓ ਦਾ ਤੂੰ ਸੱਟਾ ਕਰਦਾ ਨਾ ਬੈਠ ਕੇ ਵੀ ਇੱਕ ਬੰਦੇ ਨੂੰ ਬਣਾਓ, ਬਾਕੀ ਸਾਰੀ ਕਮਿਊਨਿਟੀ ਨੂੰ ਗੰਦਾ ਨਾ ਕਰੋ। ਬਿਲਕੁਲ ਸੇਮ ਚੀਜ਼ ਉਹ ਭਈਏ ਬਾਰੇ ਵੀ ਸੀਗੀ। ਕਿੰਨੇ ਭਈਏ ਨੇ, ਕਿੰਨੇ ਜੱਟਾਂ ਦਾ ਕੰਮ ਕਰਦੇ ਨੇ ਤੇ ਕਿੰਨੇ ਖੇਤਾਂ ਦੇ ਵਿੱਚ ਝੋਨਾ ਤੋਂ ਲੈ ਕੇ A to Z ਤੱਕ, ਅੱਧ ਤੋਂ ਵੱਧ ਤਾਂ ਭਈਏ ਲੋਕਾਂ ਦਾ ਘਰ ਵੀ ਸਾਂਭੀ ਫਿਰਦੇ ਨੇ। ਵੀ ਤੀਵੀਂ ਦੇ ਮਾਲਕ ਜਿਹੜੇ ਹੁੰਦੇ ਨੇ, ਘਰ ਦੇ ਮੈਂਬਰ ਹੁੰਦੇ ਨੇ ਜਿਹੜੇ ਮੇਨ, ਜਿਹੜੇ ਪ੍ਰਧਾਨ ਹੁੰਦੇ ਨੇ ਘਰ ਦੇ ਵਿੱਚ, ਉਹ ਬੰਦੇ ਆਪਣੇ ਬਾਹਰਲੇ ਪਾਸੇ ਤੁਰੇ ਫਿਰਦੇ ਹੁੰਦੇ ਨੇ ਤੇ ਭਈਏ ਉਹਨਾਂ ਦਾ ਘਰ ਸਾਂਭਦੇ ਹੁੰਦੇ ਨੇ। ਤੇ ਉਹਨਾਂ ਨੂੰ ਉਹਨਾਂ ਤੇ ਯਕੀਨ, ਉਹਨਾਂ ਤੇ ਭਰੋਸਾ। ਹਰ ਕਮਿਊਨਿਟੀ ਦੇ ਵਿੱਚ ਹਰੇਕ ਗੰਦਾ ਬੰਦਾ ਹੈਗਾ, ਭਈਆਂ ਵਿੱਚ ਵੀ ਹੈਗੀ ਆ ਕੁਆਲਿਟੀ ਵੀ ਭਾਈ ਇਹ ਬੰਦੇ ਕੰਮ ਕਰਦੇ ਨੇ, ਮਿਹਨਤੀ ਨੇ। ਹੁਣ ਕਈ ਭਈਏ ਇਦਾਂ ਦੇ ਨੇ ਜਿਹੜੇ ਫੈਕਟਰੀ 'ਚ ਕੰਮ ਕਰਕੇ ਆਪਣਾ ਪਰਿਵਾਰ ਪਾਲਦੇ ਨੇ ਵਧੀਆ, ਕਿੰਨੇ ਸਾਲ ਹੋ ਗਏ ਉਹਨਾਂ ਨੂੰ ਪੰਜਾਬ 'ਚ ਰਹਿੰਦੇ।
1000 ਭਈਏ ਪਿੱਛੇ ਕਿਸੇ 10 ਭਈਆਂ ਨੇ ਆਹ ਕੰਮ ਕਰਤਾ ਤਾਂ ਪੂਰੀ ਭਈਆਂ ਨੂੰ ਗਾਲਾਂ ਕੱਢੀਏ ਅਸੀਂ? ਜੇ ਇੱਕ ਬੰਦੇ ਨੇ, ਚਲੋ ਉਹ ਤਾਂ ਹੈਗਾ ਕਿਸੇ ਹੋਰ ਕਮਿਊਨਿਟੀ ਦਾ ਭਈਆ ਨਾ, ਜਿਹਦਾ ਕੋਈ ਪੁਰਾਣੀ ਕੋਈ ਬੈਕ ਹਿਸਟਰੀ ਨਹੀਂ ਹੈਗੀ। ਸਾਡੀ ਤਾਂ ਹਿਸਟਰੀ ਹੈਗੀ ਸਿੱਖਾਂ ਦੀ। ਤੇ ਜਿਹਨੇ ਕੁੜੀ ਦਾ ਰੇਪ ਕੀਤਾ 13 ਸਾਲ ਦੀ ਦਾ, ਉਹ ਹੈਗਾ ਅੰਮ੍ਰਿਤਧਾਰੀ ਆ ਉਹ। ਇਹਦਾ ਮਤਲਬ ਕਿ ਉਹਨੇ ਜਿਹੜੇ ਗੁਰੂ ਸਾਹਿਬ ਦੇ ਪੰਜ ਸਬਜੈਕਟ ਸੀਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਤੋਂ ਉਹਨੇ ਕੰਮ ਹੀ ਨਹੀਂ ਕੀਤਾ। ਸੁਣੋ ਗਾਂਹ ਕੀ ਕਹਿੰਦਾ ਹੈ।
ਪ੍ਰੋਟੈਕਸ਼ਨ ਦੀ ਗੱਲ ਕਰਨ ਡਿਆ। ਇੱਥੋਂ ਤੱਕ ਕਿ ਪੁਲਿਸ ਦੀਆਂ ਟੁਕੜੀਆਂ ਜਿਹੜੀਆਂ ਉਹ ਭਈਆਂ ਦੀ ਦੁਕਾਨਾਂ ਦੇ ਅੱਗੇ ਜਾ ਕੇ ਖੜ ਗਈਆਂ ਸੀ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਐਡੀ ਵੱਡੀ ਪ੍ਰੋਟੈਕਸ਼ਨ ਭਈਆਂ ਨੂੰ ਮਿਲਣ ਡਈ ਸੀ। ਪਰ ਇਹ ਪ੍ਰੋਟੈਕਸ਼ਨ
ਇੱਥੇ ਵੀ ਗਲਤ ਹੋ ਗਿਆ ਹੈ। ਕਹਿੰਦਾ ਭਈਆਂ ਦੀਆਂ ਅੱਗੇ ਪੁਲਿਸ ਦੀਆਂ ਟੁਕੜੀਆਂ ਜਾ ਕੇ ਭਈਆਂ ਦੇ ਉੱਥੇ ਖੜ ਗਈ ਸੀਗੀ ਵੀ ਤਾਂ ਜੋ ਕੋਈ ਮਤਲਬ ਨਹੀਂ ਕਿ ਭਈਆਂ ਨਾਲ ਉਨੀ ਇੱਕੀ ਗੱਲ ਨਾ ਕਰੇ। ਇੱਕ ਭਈਏ ਨੇ ਰੇਪ ਕੀਤਾ, ਉਹਦੇ ਮਗਰ ਕੋਈ ਪੁਲਿਸ ਨਹੀਂ ਖੜੀ ਹੈਗੀ। ਉਹਨਾਂ ਨੇ ਉਹਨੂੰ ਬਣਦੀ ਸਜ਼ਾ ਜਿਹੜੀ ਸੀਗੀ, ਹੁਣ ਚੱਲ ਰਿਹਾ ਕੇਸ ਜਿਹੜਾ ਉਹਦਾ, ਉਹ ਚੀਜ਼ਾਂ ਬਾਅਦ ਨੇ, ਠੀਕ ਆ, ਉਹ ਬਾਅਦ ਚ ਆਉਂਦੀਆਂ ਨੇ। ਪਰ ਜਿਹੜੀਆਂ ਤੁਸੀਂ ਭਈਆਂ ਨੂੰ ਕਹਿੰਦੇ ਵੀ ਪ੍ਰੋਟੈਕਸ਼ਨ ਦੀ ਗੱਲ, ਹੁਣ ਤੁਹਾਡੇ ਬੰਦਿਆਂ ਨੂੰ, ਤੁਹਾਡੇ ਪਰਿਵਾਰ ਦੇ ਵਿੱਚ ਅੰਮ੍ਰਿਤਪਾਲ ਦੇ ਜਿੰਨੇ ਵੀ ਆਲੇ ਦੁਆਲੇ ਗਨਮੈਨ ਸੀਗੇ, ਜਾਂ ਉਹਨੂੰ ਇੱਕ ਦਿਨ ਦੇ ਵਿੱਚ 17-18 ਜਿਹੜੇ ਲਾਇਸੈਂਸ ਇਸ਼ੂ ਹੁੰਦੇ ਨੇ ਉਹਦੀ ਸੈਲਫ ਡਿਫੈਂਸ ਲਈ, ਦਿਖਾਓ ਪੰਜਾਬ 'ਚ ਕਿਹੜਾ ਭਈਆ ਜਿਹੜਾ ਆਪ ਤੁਰਿਆ ਜਾਂਦਾ ਹੋਵੇ, ਉਹਦੇ ਕੋਲ ਲਾਇਸੈਂਸ ਹੋਵੇ ਵੈਪਨ ਦਾ ਤੇ ਆਪਣੀ ਜੇਬ 'ਚ ਵੈਪਨ ਪਾਈ ਫਿਰਦਾ ਹੋਵੇ ਤੇ ਆਲੇ ਦੁਆਲੇ ਉਹਦੇ 10 ਭਈਏ ਹੋਣ ਹੋਰ, ਦਿਖਾਓ ਮੈਨੂੰ। ਮੈਂ ਕਿਹਾ ਜਿੰਨੀ ਪ੍ਰੋਟੈਕਸ਼ਨ ਸਰਕਾਰ ਨੇ ਆਪਣੀ ਉੱਥੇ ਸਿੱਖਾਂ ਨੂੰ ਦਿੰਦੀ ਆ, ਉਹ ਜਿਹੜੇ ਮਤਲਬ ਨਹੀਂ ਕਿ ਆਗੂ ਬਣੇ ਫਿਰਦੇ ਨੇ ਮੂਹਰੇ, ਇੰਨੀ ਪ੍ਰੋਟੈਕਸ਼ਨ ਤਾਂ ਕਿਸੇ ਪਾਸੇ ਹੈ ਨਹੀਂ। ਤੇ ਬਿਲਕੁਲ ਸੇਮ ਚੀਜ਼ ਵੀ ਜੇ ਤੂੰ ਕਹਿੰਦਾ ਪੰਜਾਬ 'ਚ ਭਈਆਂ ਨੂੰ ਪੁਲਿਸ ਵਾਲੇ ਬਚਾਉਣ ਲੱਗੇ ਸੀਗੇ ਜਾਂ ਪੁਲਿਸ ਵਾਲੇ ਮਗਰ ਜਾ ਕੇ, ਆਪਣੇ ਪੁਲਿਸ ਵਾਲੇ ਭਈਆਂ ਮਗਰ ਜਾ ਕੇ ਖੜਨ ਲੱਗੇ ਸੀਗੇ, ਫਿਰ ਦਿੱਲੀ 'ਚ ਕੀ ਹੋਇਆ ਸੀਗਾ? ਜੇ ਉੱਥੇ ਦਿੱਲੀ ਦੇ ਵਿੱਚ 1984 ਦੇ ਵਿੱਚ ਜਿਹੜਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜਾ ਹੋਇਆ ਸਾਰਾ ਕੁਝ ਉਹ, ਤਾਂ ਉਹ ਹਿਸਾਬ ਨਾਲ ਤਾਂ ਫਿਰ ਜਿਵੇਂ ਮੈਂ ਕਹਿੰਦੇ ਵੀ ਪੁਲਿਸ ਵਾਲੇ ਪੰਜਾਬ ਦੇ ਵਿੱਚ ਤਾਂ ਹੁਣ ਜਿਵੇਂ ਤੁਸੀਂ ਚੱਲ ਕੇ ਚੱਕ ਲਓ ਮਾਝਾ ਏਰੀਆ ਪੂਰਾ, ਪੰਜਾਬ ਦਾ ਮਾਝਾ ਏਰੀਆ ਪੂਰਾ ਚੱਕ ਲਓ, ਕਿਸੇ ਟਾਈਮ ਪੁਲਿਸ ਵਾਲੇ ਜੋ ਸਿੱਖ ਪੁਲਿਸ ਵਾਲੇ ਸੀਗੇ ਨਾ, ਇਹਨਾਂ ਨੇ ਉਹ ਬੰਦੇ, ਆਹ ਸੂਬਾ ਸਰਹੰਦ ਕੌਣ ਸੀਗਾ? ਆਹ ਜਿਹੜਾ ਹੁਣ ਆਹ ਦਾੜ੍ਹੀ ਰੱਖੀ ਹੋਈ ਸਿਰ ਦੇ ਉੱਤੇ, ਪੱਗ ਬੰਨ੍ਹੀ ਹੋਈ ਸੀ, ਪਰਨਾ ਬੰਨ੍ਹਿਆ ਸੀਗਾ, ਆਹ ਕੌਣ ਸੀਗਾ ਇਹ? ਜੇ ਇਹਦੀ ਤੁਸੀਂ ਲੁੱਕ ਦੇ ਉੱਤੇ ਜਾਂਦੇ ਹੋ ਵੀਰੋ, ਤੁਸੀਂ ਕਿਹੜੀ ਕੈਟਾਗਰੀ 'ਚ ਰੱਖਦੇ ਹੋ? ਆਪਣੇ ਲਈ ਹੋ ਸਕਦਾ ਬੁੱਚੜ ਇਹ। ਆ ਬੇਅੰਤ ਸਿੰਘ ਕੌਣ ਸੀਗਾ? ਆਪਣੇ ਲਈ ਬੁੱਚੜ ਹੋ ਸਕਦਾ, ਪਰ ਜਦ ਤੁਸੀਂ ਇੰਟਰਨੈਸ਼ਨਲ ਤੌਰ ਦੇ ਉੱਤੇ ਰੱਖਦੇ ਹੋ, ਸਿੱਖ ਦੇ ਉੱਤੇ ਲੁੱਕ ਹੁੰਦੀ ਹੈ ਵੀ ਸਿੱਖ ਹੈ, ਫਿਰ ਉਹਨੂੰ ਤੁਸੀਂ ਕਿਹੜੀ ਕੈਟਾਗਰੀ 'ਚ ਰੱਖਦੇ ਹੋ? ਪੁਲਿਸ ਵਾਲੇ ਪ੍ਰੋਟੈਕਸ਼ਨ ਇਕੱਲੇ ਭਈਆਂ ਨੂੰ ਨਹੀਂ ਦਿੰਦੇ ਹੈਗੇ, ਪੁਲਿਸ ਵਾਲੇ ਪ੍ਰੋਟੈਕਸ਼ਨ ਸਰਦਾਰਾਂ ਨੂੰ ਵੀ, ਸਿੱਖਾਂ ਨੂੰ ਵੀ ਦਿੰਦੇ ਨੇ। ਆ ਦੇਖ ਲਓ, ਆ ਤੁਹਾਡੇ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ, ਆ ਲੱਖੇ ਨੂੰ ਦੇਖ ਲਓ ਕਿਹੜੀ ਪ੍ਰੋਟੈਕਸ਼ਨ ਮਿਲੀ ਹੋਈ ਆ, ਹੈਗਾ ਸਮਾਜ ਸੇਵੀ ਆ, ਦੋ ਗਨਮੈਨ ਪੱਕੇ ਨੇ ਉਹਦੇ ਨਾਲ, ਉਹ ਕਿਹੜੀ ਕੈਟਾਗਰੀ 'ਚ ਰੱਖਦੇ ਤੁਸੀਂ? ਸੋ ਜਿਹੜੇ ਇਹ ਬੰਦਾ ਗੱਲ ਕਰ ਰਿਹਾ ਨਾ, ਇਹਨੂੰ ਕਹਿ ਵੀ ਤੁਸੀਂ ਆਪਣੇ ਪਰਿਵਾਰ ਵਿੱਚੋਂ ਥੋੜ੍ਹੀ ਜਿਹੀ ਗੱਲ ਕਰੋ, ਉਹਦੇ ਟੌਪਿਕ ਦੇ ਉੱਤੇ ਆਓ ਵੀ ਉਹ ਉਹਨਾਂ ਦੀ ਕੀ ਕੀ ਕੈਟਾਗਰੀ ਹੈ ਜਾਂ ਕੀ ਗੱਲਬਾਤ ਉਹਨਾਂ ਨੇ, ਕੀ ਕੁਛ ਉਹਨਾਂ ਦੇ ਅੰਦਰ ਚੱਲ ਰਿਹਾ ਜਾਂ ਕੌਣ ਕੌਣ ਉਹਨੂੰ ਪ੍ਰੋਟੈਕਸ਼ਨ ਦੇ ਰਿਹਾ ਜਾਂ ਕਿਹੜੀ ਸਰਕਾਰ ਉਹਨੂੰ ਪ੍ਰੋਟੈਕਟ ਕਰ ਰਹੀ ਹੈ, ਦੱਸੋ ਮੈਨੂੰ। ਫੇਰ ਤੁਸੀਂ ਗੱਲ ਕਰਦੇ ਹੋ, ਇੱਕ ਨੇ ਲਾਸਟ ਤੇ ਗੱਲ ਕਹੀ, ਉਹ ਤੋਂ ਬਾਅਦ ਫਿਰ ਆਪਾਂ ਵੀਡੀਓ ਬੰਦ ਕਰਦੇ ਹਾਂ ਲਾਈਵ।
ਜਿਹੜੀ ਇਹ ਸਿੱਖਾਂ ਨੂੰ ਨਹੀਂ ਮਿਲੀ ਪੂਰੇ ਇੰਡੀਆ ਦੇ ਵਿੱਚ 1984 ਦੇ ਵਿੱਚ, ਜਦੋਂ ਉਹਨਾਂ ਨੂੰ ਵੱਢਿਆ ਟੁੱਕਿਆ ਜਾਣ ਡਿਆ ਸੀ। ਸੋ ਚੰਦ ਭਈ
ਹੁਣ ਸਿੱਖਾਂ ਨੂੰ ਕਹਿੰਦਾ ਪ੍ਰੋਟੈਕਸ਼ਨ ਨਹੀਂ ਮਿਲੀ ਜਿਹੜੀ 1984 ਦੇ ਵਿੱਚ। ਸਿੱਖਾਂ ਨੂੰ ਪ੍ਰੋਟੈਕਸ਼ਨ, ਪੰਜਾਬ ਇੱਕ ਪੂਰੀ ਸਟੇਟ, ਪੂਰੇ ਕੰਟਰੀ ਦੇ ਵਿੱਚ ਇੱਕ ਪੰਜਾਬ ਦੇਖਿਆ ਜਾਂਦਾ ਵੀ ਜਿਹੜੇ ਵਿੱਚ ਉੱਥੇ ਸਿੱਖ ਰਹਿੰਦੇ ਨੇ। ਹੁਣ ਦਿੱਲੀ 'ਚ ਜਿਹੜੀ ਵੱਢ ਟੁੱਕ ਹੋਈ ਆ, ਉੱਥੇ ਹਿੰਦੂਆਂ ਨੇ ਕੀਤੀ ਆ ਜਾਂ ਜਿਹੜੇ ਬੰਦਿਆਂ ਨੇ ਕੀਤੀ ਆ, ਉੱਥੇ ਸਿੱਖਾਂ ਨਾਲ ਹੋਈ ਆ। ਹੁਣ ਉਹਨਾਂ ਦੀ ਕੀ ਗਾਰੰਟੀ ਵੀ ਭਾਈ ਉੱਥੇ ਪ੍ਰੋਟੈਕਸ਼ਨ ਨਹੀਂ ਮਿਲੀ ਹੈਗੀ? ਪੰਜਾਬ 'ਚ ਆਉਂਦੇ ਉਹ, ਪੰਜਾਬ 'ਚ ਵੱਢ ਕੇ ਦਿਖਾਉਂਦੇ। ਪੰਜਾਬ 'ਚ ਉਸ ਟਾਈਮ ਸਿੱਖ ਸੀਗੇ 1984 ਦੇ ਵਿੱਚ?
ਜਿੱਦਣ ਆ ਜ਼ਿਆਦਾ ਆਪਣੇ 1984 ਦੇ ਵਿੱਚ ਬਾਬਾ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਸੀਗੇ ਜਾਂ ਅਟੈਕ ਕੀਤੇ ਸੀ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ, ਇਹ ਸਾਰੇ ਸਿੱਖ ਭੱਜੇ ਸੀਗੇ ਉੱਥੋਂ। ਕਿਹੜਾ ਸਿੱਖ ਜਾ ਕੇ ਉੱਥੇ ਮੂਹਰੇ ਖੜ੍ਹ ਗਿਆ ਤੋਪਾਂ ਦੇ ਜਾਂ ਕਿਸੇ ਬੰਦੂਕ ਦੇ ਮੂਹਰੇ ਜਾ ਖੜ੍ਹ ਗਿਆ ਵੀ ਹਾਂ ਭਾਈ ਸਾਡੇ ਇਹ ਤਾਂ ਚਲੋ ਬਾਬੇ ਜਰਨੈਲ ਖਾਲਸਾ ਭਿੰਡਰਾਂ ਵਾਲੇ ਤੋਂ ਛੱਡੋ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਨਾ, ਤਾਂ ਕਿਹੜੇ ਬੰਦਾ ਮੂਹਰੇ ਜਾ ਕੇ ਆਪਣੇ ਜੋ ਸਿੱਖ ਜਾ ਕੇ ਉੱਥੇ ਖੜ੍ਹ ਗਿਆ ਵੀ ਹਾਂ ਭਾਈ ਸਾਡੇ ਤੇ ਪਹਿਲਾਂ ਅਟੈਕ ਕਰੋ, ਬਾਅਦ 'ਚ ਸਾਡੇ ਅਕਾਲ ਤਖਤ ਉੱਤੇ ਅਟੈਕ ਕਰੋ। ਸੋ ਇਹ ਇਹਨਾਂ ਦੀ ਹਕੀਕਤਾਂ ਆ ਲੋਕਾਂ ਦੀਆਂ। ਸੁਣੋ ਅਗਾਂਹ ਕੀ ਕਹਿੰਦੇ।
ਜਿਨ੍ਹਾਂ ਨੂੰ ਕੁਝ ਬੰਦਿਆਂ ਨੇ ਨਾਅਰੇ ਮਾਰਤੇ ਕਿ ਭਈਏ ਪੰਜਾਬ ਦੇ ਵਿੱਚੋਂ ਕੱਢ ਦੇਣੇ ਚਾਹੀਦੇ ਆ, ਉੱਥੇ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਲੀਡਰਾਂ ਨੂੰ, ਟੋਟਲ ਸੈਂਟਰ ਗਵਰਨਮੈਂਟ ਨੂੰ ਇੰਨੀ ਵੱਡੀ ਫਿਕਰ ਪੈ ਜਾਂਦੀ ਹੈ ਕਿ ਭਈਆਂ ਨੂੰ ਕਿਤੇ ਪੰਜਾਬ ਚੋਂ ਕੱਢ ਨਾ ਦਿੱਤਾ ਜਾਵੇ, ਇਹਨਾਂ ਦੀ ਸੁਰੱਖਿਆ।
ਬਿਲਕੁਲ, ਇਹ ਬਿਲਕੁਲ ਗੱਲ ਸਹੀ ਹੈ। ਪੰਜਾਬ 'ਚ ਇੰਡਸਟਰੀ ਏਰੀਆ ਦੇ ਵਿੱਚ ਕੌਣ ਬੰਦੇ ਕੰਮ ਕਰਦੇ ਨੇ? ਆਪਣੇ ਵਾਲੇ ਕਿੱਥੇ ਕੰਮ ਕਰਦੇ ਨੇ? ਆਪਣੇ ਵਾਲੇ ਤਾਂ ਜਿਹੜੀਆਂ ਥਾਰਾਂ ਗੱਡੀਆਂ ਹੋ ਗਈਆਂ, ਆਹ ਫੋਰਚੂਨਰ ਗੱਡੀਆਂ ਹੋ ਗਈਆਂ। ਆ ਦਿਖਾਓ ਮੈਨੂੰ ਕਿਹੜਾ ਪੰਜਾਬ ਦੇ ਵਿੱਚ ਕੋਈ ਬੰਦਾ ਜਾਂ ਕੋਈ ਨਵਾਂ ਜਿਹੜਾ ਹੁਣ ਨਵੀਂ ਉਮਰ ਦੇ ਮੁੰਡੇ ਜਿਹੜੇ ਆ ਚੱਕੀ ਫਿਰਦੇ ਨੇ, ਜਿਹੜੇ ਕਹੀਆਂ ਉੱਥੇ ਕੰਮ ਕਰਦੇ ਨੇ। ਇਹ ਭਈਏ ਹੀ ਨੇ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ, ਖੇਤਾਂ ਤੋਂ ਲੈ ਕੇ ਫੈਕਟਰੀਆਂ ਤੱਕ। ਜੇ ਇੰਡਸਟਰੀ ਏਰੀਏ ਦੇ ਵਿੱਚ ਨਾ, ਪੰਜਾਬ ਦੇ ਵਿੱਚ ਜੇ ਕੋਈ ਸਮਾਨ ਬਣ ਕੇ ਆਉਂਦਾ ਜਾਂ ਤੁਹਾਡੇ ਹੱਥਾਂ ਦੇ ਵਿੱਚ ਤੱਕ ਪਹੁੰਚਦਾ, ਉੱਥੇ ਜਿਹੜੀ ਲੇਬਰ ਬੈਠੀ ਜਿਹੜੀ ਕੰਮ ਕਰ ਰਹੀ ਆ, ਉਹਦੇ ਪਿੱਛੇ ਕਿਤੇ ਨਾ ਕਿਤੇ ਭਈਏ ਆ। 100 ਦੇ ਵਿੱਚੋਂ 80% ਭਈਆ ਪੰਜਾਬ ਦੀ ਲੇਬਰ ਦੇ ਵਿੱਚ ਕੰਮ ਕਰ ਰਿਹਾ। ਕਦੇ ਜਾ ਕੇ ਕੱਢ ਕੇ ਦੇਖ ਲਿਓ ਚੀਜ਼ਾਂ ਇਹ। ਆਪਣੇ ਵਾਲੇ ਕੀ ਕਰਦੇ ਨੇ? ਟਰੈਕਟਰਾਂ ਦੇ ਰਿਮ ਪਵਾ ਲਏ, ਆਹ ਧਰਨੇ ਲਾ ਲਏ, ਆਹ ਕਰ ਲਿਆ, ਉਹ ਕਰ ਲਿਆ, ਡੈਕੂ ਚੂਚੀ ਲਵਾ ਲਏ। ਦਿਖਾਓ ਕਿਹੜਾ ਮੁੰਡਾ ਆਪਣਾ ਨਵਾਂ ਮੁੰਡਾ ਕੰਮ ਕਰਦਾ ਪੰਜਾਬ ਦੇ ਵਿੱਚ, ਜਾਂ ਕਿਸੇ ਨੇ ਆਪਣੇ ਆਈਲੈਟਸ ਕਰਕੇ ਬਾਹਰਲੇ ਮੁਲਕ ਨੂੰ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਸੁਣੋ ਗਾਹਾਂ ਫਿਰ ਕੀ ਕਹਿੰਦਾ ਇਹ ਗੱਲਬਾਤ।
ਇਹਨਾਂ ਦੀ ਸਿਕਿਉਰਿਟੀ ਜਿਹੜੀ ਉਹ ਪ੍ਰਾਇਮਰੀ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ ਸਿੱਖਾਂ ਦੇ ਨਾਲ ਜੋ ਕੁਝ ਵਾਪਰਿਆ ਉਹ ਇਤਿਹਾਸ ਆ। ਮੰਦਬੁੱਧੀ ਪੱਤਰਕਾਰ ਤੇ ਮਿਸਲ ਇੰਸਟਾਗ੍ਰਾਮ ਦੇ ਨਿਹੰਗ ਜਿਹੜੇ ਨੇ, ਇਹ ਆਪਣੇ ਮੂੰਹ ਨੂੰ ਨੱਥ ਪਾਉਣ। ਜੇਕਰ ਤੁਹਾਨੂੰ ਸਮਾਜਿਕ ਮੁੱਦਿਆਂ ਦੀ ਸਮਝ ਨਹੀਂ ਹੁੰਦੀ ਤੇ ਉਹਨਾਂ ਤੇ ਗੱਲ ਨਾ ਕਰਿਆ ਕਰੋ। ਦੋਵਾਂ ਕੇਸਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇੱਕ ਪਾਸੇ ਇੱਕ ਕਮਿਊਨਿਟੀ ਆਪ ਫੜ ਕੇ ਆਪਣਾ ਬੰਦਾ ਜਿਹੜਾ ਪੁਲਿਸ ਨੂੰ ਦੇਣ ਡਈ, ਉਹਨੂੰ ਛਿੱਤਰ ਵੀ ਮਾਰਨ ਡਈ ਆ ਤੇ ਉਹਨੂੰ ਬਣਦੀ ਸਜ਼ਾ ਦੇਣ ਨੂੰ ਖੁਦ ਵੀ ਤਿਆਰ ਆ। ਦੂਜੇ ਪਾਸੇ ਦੂਜੀਆਂ ਕਮਿਊਨਿਟੀਜ਼ ਜਿਹੜੀਆਂ ਨੇ, ਉਹ ਆਪਣੇ ਰੇਪਿਸਟ ਲੋਕਾਂ ਦੇ ਨਾਲ ਖੜਨ ਡਈਆਂ ਨੇ, ਚਾਹੇ ਉਹ ਕਾਮਰੇਡ ਨੇ ਤੇ ਚਾਹੇ ਉਹ ਕਿਸੇ ਧਰਮ ਦੇ ਨੇ।
ਲੋ ਜੀ, ਆ ਹੋ ਗਈ ਦੀ ਵੀਡੀਓ ਖਤਮ। ਕਹਿੰਦਾ ਇੱਕ ਪਾਸੇ ਇੱਕ ਕਮਿਊਨਿਟੀ ਕਹਿੰਦਾ ਫੜ ਕੇ ਕਹਿੰਦਾ ਬੰਦੇ ਨੂੰ ਮਤਲਬ ਕਿ ਪੁਲਿਸ ਵਾਲਿਆਂ ਦੇ ਹਵਾਲੇ ਕਰ ਰਹੀ ਆ। ਜੇ ਆਪਾਂ ਪੁਲਿਸ ਵਾਲਿਆਂ ਦੇ ਹਵਾਲੇ ਕਰਨ ਦੀ ਗੱਲ ਕਰੀਏ ਨਾ, ਆਹ ਜਿਹੜਾ ਜਲੰਧਰ ਵਾਲਾ ਮੁੱਦਾ ਲਾਸਟ ਵਾਲਾ, ਇਹ ਚੱਕ ਲਿਓ। ਲਿਆਓ ਵੀ ਕਿਹੜੇ 10-15 ਸਿੱਖ ਇਕੱਠੇ ਹੋ ਕੇ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਸੱਦਦੇ ਨੇ ਵੀ ਆਹ ਬੰਦੇ ਨੂੰ ਚੱਕ ਲਓ। ਉੱਥੇ ਮੈਂ ਫੇਰ ਕਹਿਣਾ, ਜਾ ਕੇ ਮੁੱਦਾ ਚੰਗੀ ਤਰ੍ਹਾਂ ਸੁਣੋ। ਉਹਦੇ ਘਰਦਿਆਂ ਦੀ, ਕੁੜੀ ਦੇ ਘਰਦਿਆਂ ਦੀ ਇੰਟਰਵਿਊ ਸੁਣੋ ਵੀ ਉਹ ਕੀ ਕਹਿਣਾ ਚਾਹੁੰਦੇ ਨੇ ਜਾਂ ਕੀ ਕਹਿੰਦੇ ਨੇ ਉਹ। ਕੁੜੀ ਨੂੰ ਲੱਭਣੇ ਵਾਲੇ ਘਰ ਦੇ ਵਿੱਚੋਂ, ਕੁੜੀ ਨੂੰ ਮਰੀ ਹੋਈ ਨੂੰ ਚੱਕਣ ਵਾਲੇ ਕੋਈ ਪੁਲਿਸ ਵਾਲਾ ਨਹੀਂ ਸੀਗਾ ਉੱਥੇ। ਪੁਲਿਸ ਵਾਲਿਆਂ ਦੀ ਉੱਥੇ ਸਸਪੈਂਡ ਕੀਤੇ ਗਏ ਨੇ ਵੀ ਉਹਨਾਂ ਨੇ ਉਹ ਬੰਦੇ ਨੂੰ ਪ੍ਰੋਟੈਕਟ ਕੀਤਾ ਅੰਦਰਲੇ ਪਾਸੇ ਵੀ ਹਾਂ ਇੱਥੇ ਤਾਂ ਕੁਛ ਹੈ ਹੀ ਨਹੀਂ। ਇਹ ਤਾਂ ਜੇ ਕੁੜੀ ਦੇ ਘਰ ਦੇ ਨਾ ਰੌਲਾ ਪਾਉਂਦੇ, ਮੁਹੱਲਾ ਨਾ ਇਕੱਠਾ ਹੁੰਦਾ, ਰਿਸ਼ਤੇਦਾਰ ਨਾ ਆਉਂਦੇ, ਤਾਂ ਪਤਾ ਹੀ ਨਹੀਂ ਲੱਗਣਾ ਸੀ। ਉੱਥੇ ਗੱਡੀ ਖੜ੍ਹਾਈ ਖੜ੍ਹਾ ਸੀਗਾ ਉਹ ਵੀ ਰਾਤ ਨੂੰ ਮੈਂ ਚੱਕ ਕੇ ਗੱਡੀ ਡਿੱਗੀ 'ਚ ਰੱਖ ਕੇ ਕਿਤੇ ਪਾਸੇ ਸੁੱਟਿਆ ਹੁਣ ਬੋਰੀ 'ਚ ਪਾ ਕੇ, ਇਹ ਤਾਂ ਲੱਭਣੀ ਵੀ ਨਹੀਂ ਸੀਗੀ ਇਹ।
ਦੱਸੋ ਮੈਨੂੰ ਕਿਹੜੇ? ਚਲੋ ਬਾਕੀ ਆਮ ਲੋਕਾਂ ਨੂੰ ਤਾਂ ਛੱਡ ਦਿਓ, ਹੁਣ ਜਿਹੜੇ ਜਿਹੜੇ ਬੰਦੇ ਟੌਪਿਕ ਤੇ ਬੋਲੇ ਨੇ, ਜਿਨ੍ਹਾਂ ਨੇ ਕਿਹਾ ਵੀ ਬਾਕੀ ਗੱਲ ਸਹੀ ਆ ਵੀ ਜੇ ਇੱਕ ਭਈਏ ਨੂੰ ਆਪਾਂ ਸਾਰੀ ਕਮਿਊਨਿਟੀ ਨੂੰ ਗਲਤ ਕਰ ਸਕਦੇ ਆ, ਕਹਿ ਸਕਦੇ ਆ ਵੀ ਭਾਈ ਆ, ਦੱਸੋ ਕਿਹੜੇ ਸਿੱਖਾਂ ਨੇ ਲਾ ਕੇ ਫੜਾਤਾ ਬੰਦਾ ਉਹ? ਕਰੋ ਗੱਲ ਕਲੀਅਰ ਇੱਥੇ। ਜੇ ਇਹੀ ਰੌਲਾ ਨਾ, ਜੇ ਇੱਕ ਬੰਦੇ ਨੇ ਗਲਤੀ ਕੀਤੀ ਹੈ ਤਾਂ ਇੱਕ ਬੰਦੇ ਦਾ ਕਸੂਰ ਕੱਢੋ, ਨਾ ਕਿ ਪੂਰੀ ਕਮਿਊਨਿਟੀ ਨੂੰ ਚੱਕੋ। ਉਹੀ ਗੱਲ ਜਿਹੜੇ ਨਿਹੰਗ ਸਿੰਘ ਵੱਲੇ ਆ ਬੰਦੇ ਬਾਈ ਵੱਲੋਂ ਪਾਈ ਗਈ ਆ ਪੋਸਟ, ਜਾਂ ਸਾਡੇ ਵੱਲੋਂ ਕੋਈ ਵੀਡੀਓ ਕੀਤੀ ਗਈ ਹੈ, ਜਾਂ ਫਿਰ ਇੱਕ ਮਨਿੰਦਰ ਪੱਤਰਕਾਰ ਉਹਦੇ ਵੱਲੋਂ ਕੀਤੀ ਗਈ ਆ, ਉਹੀ ਟੌਪਿਕ ਦੇ ਉੱਤੇ ਬੋਲ ਰਿਹਾ ਉਹ। ਉਹ ਸਮਝਾਉਣਾ ਚਾਹੁੰਦੇ ਆ ਅਸੀਂ ਵੀ ਜੇ ਇੱਕ ਪੂਰੀ ਕਮਿਊਨਿਟੀ ਦੇ ਵਿੱਚ ਇੱਕ ਬੰਦਾ ਗੰਦਾ ਅੰਡਾ ਨਾ, ਉਹਦੇ ਉੱਤੇ ਨਿਸ਼ਾਨਾ ਰੱਖੋ, ਨਾ ਕਿ ਪੂਰੀ ਕਮਿਊਨਿਟੀ ਨੂੰ ਬਰਬਾਦ ਉਹ ਕਰੋ, ਬਦਨਾਮ। ਜਿਹੜੀ ਪ੍ਰੋਟੈਕਸ਼ਨ ਦੀ ਗੱਲ ਕਰਦੇ ਆ ਨਾ, ਪ੍ਰੋਟੈਕਸ਼ਨ ਦੀ ਆ ਜਿਹੜਾ ਕੁਛ ਆ ਤੁਹਾਡੇ ਸਾਹਮਣੇ ਹਜੇ ਤਾਂ ਛੋਟੇ ਮੋਟੇ ਗੱਲਾਂ ਬਾਤਾਂ ਹੋਈਆਂ ਨੇ। ਇੱਕ ਜਲੰਧਰ ਆਪਣੇ ਕੈਨੇਡਾ ਦਾ ਨਵਾਂ ਕੇਸ ਆ ਰਿਹਾ, ਉੱਥੇ ਪੰਜਾਬੀ ਨੇ ਇੱਕ ਹੋਰ ਜਾ ਕੇ ਨਵੀਂ ਕੁੜੀ ਨੂੰ ਹੱਥ ਪਾ ਲਿਆ। ਉਹ ਤੁਸੀਂ ਕਿਹੜੀ ਕੈਟਾਗਰੀ 'ਚ ਰੱਖੋਗੇ? ਇਹ ਜਿਹੜਾ ਸਿਸਟਮ ਚੱਲ ਰਿਹਾ ਨਾ ਪੰਜਾਬ ਦੇ ਵਿੱਚ, ਇੱਕ ਪਾਸੇ ਆਪਾਂ ਆਪਣੇ ਇਤਿਹਾਸ ਦੱਸਦੇ ਹਾਂ ਵੀ ਭਾਈ ਅਸੀਂ ਗਜਨੀ ਦੇ ਬਾਜ਼ਾਰਾਂ ਚੋਂ ਕੁੜੀਆਂ ਨੂੰ ਬਚਾ ਕੇ ਲੈ ਕੇ ਆਉਣਾ ਤੇ ਧੀਆਂ ਭੈਣਾਂ ਨੂੰ ਬਚਾ ਕੇ ਲੈ ਕੇ ਆਉਣਾ, ਚਾਹੇ ਹਿੰਦੂ ਦੀ ਹੋਵੇ, ਚਾਹੇ ਮੁਸਲਮਾਨ ਦੀ, ਚਾਹੇ ਈਸਾਈ ਦੀ। ਤੇ ਉਹੀ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਆਹ ਕੇਸ ਮਿਲ ਰਹੇ ਨੇ। ਤੇ ਤੁਸੀਂ ਇਹ ਚੀਜ਼ ਉੱਤੇ ਬੋਲਣ ਦੀ ਬਜਾਏ ਤੂੰ ਡਾਇਰੈਕਟ ਕਹਿ ਰਿਹਾ ਵੀ ਨਿਹੰਗ ਜਿੱਥੇ ਜਿਹੜੇ ਨਿਹੰਗ ਬੋਲਦੇ ਨੇ ਜਾਂ ਮਤਲਬ ਜਿਹੜੇ ਪੱਤਰਕਾਰ ਬੋਲਦੇ ਨੇ, ਜਿਹੜੇ ਮੰਦਬੁੱਧੀ ਬੋਲਦੇ ਨੇ, ਵੀ ਭਾਈ ਇਹਨਾਂ ਨੂੰ ਆਪਣੀ ਜ਼ੁਬਾਨ ਤੇ ਲਗਾਮ ਦੇਣੀ ਚਾਹੀਦੀ ਆ। ਕਦੇ ਲਾਈਵ ਦੇ ਵਿੱਚ ਆਈਂ, ਲਾਈਵ 'ਚ ਆਪਾਂ ਗੱਲ ਕਰਾਂਗੇ, ਲਿਆਈਂ ਜਿਹੜੇ ਤੇਰੇ ਕੋਲ ਤੱਥ ਪਏ ਨੇ। ਤੂੰ ਤਾਂ ਇਹ ਹਿਸਾਬ ਨਾਲ ਬੋਲ ਰਿਹਾ ਵੀ ਜਿਹੜੇ ਇਹਨਾਂ ਮੁੱਦਿਆਂ ਦਾ ਪਤਾ ਵੀ ਤੈਂ ਉਹ PhD ਕੀਤੀ ਹੋਈ ਆ। ਇਹ ਉਹ ਬੰਦੇ ਨੇ ਜਿਹੜੇ ਕਹਿੰਦੇ ਨੇ, ਬੈਠ ਕੇ ਰਿੰਗਦੇ ਨੇ, ਧਰਾੜ ਪਾਉਂਦੇ ਨੇ ਵੀ ਅੰਮ੍ਰਿਤਪਾਲ ਨੇ ਸਿੱਖ ਬਣਾਤੇ ਸਾਰੇ ਪੰਜਾਬ ਦੇ ਵਿੱਚ, ਜੇ ਉਹ ਨਾ ਆਉਂਦਾ ਤਾਂ ਸਿੱਖ ਨਾ ਬਣਦੇ। ਆਪ ਇਹ ਦਾੜ੍ਹੀ ਕਲੀਨ ਸ਼ੇਵ ਕਰੀ ਬੈਠੇ ਨੇ, ਇਹ ਵੀ ਨਹੀਂ ਪਤਾ ਵੀ ਸਿਰ 'ਚੋਂ ਪੱਗ ਚੱਕ ਕੇ ਥੱਲੋਂ ਗੰਜ ਨਿਕਲੇ ਹੋਏ। ਇਹ ਉਹ ਬੰਦੇ ਨੇ, ਇਹਨਾਂ ਤੇ ਕੋਈ ਅਸਰ ਨਹੀਂ ਅੰਮ੍ਰਿਤਪਾਲ ਦੀ ਗੱਲਾਂ ਦਾ ਵੀ ਉਹ ਸਿੱਖ ਬਣਾਉਂਦਾ ਜਾਂ ਉਹਨੂੰ ਸੁਣ ਕੇ ਲੋਕ ਸਿੱਖ ਬਣਦੇ ਨੇ, ਉੱਦਾਂ ਉਹਨੂੰ ਪ੍ਰਮੋਟ ਕਰਦੇ ਨੇ। ਹੁਣ ਇਹ ਕਹਿੰਦਾ ਮਗਰ 10 ਕਿਤਾਬਾਂ ਰੱਖ ਕੇ ਇੱਥੇ 25 ਮੈਂ ਰੱਖ ਲੈਂਦਾ ਪਿਛਲੇ ਪਾਸੇ ਕਿਤਾਬਾਂ, ਇਹਦਾ ਮਤਲਬ ਕੀ ਬਣ ਗਿਆ ਵੀ ਮੈਂ ਬਹੁਤ ਬੜਾ PhD ਕਰ ਗਿਆ ਮੁੱਦਿਆਂ ਦੇ ਉੱਤੇ? ਜਿਹੜੇ ਮੁੱਦੇ ਦੇ ਵਿੱਚ ਨਾ ਗੱਲ ਚੱਲਦੀ ਹੁੰਦੀ ਆ ਜਾਂ ਤੁਸੀਂ ਇੱਕ ਚੀਜ਼ ਨੂੰ ਟਾਰਗੇਟ ਕਰਦੇ ਹੋ ਨਾ, ਤਾਂ ਉਹਦਾ ਜਿਹੜਾ ਰਿਐਕਸ਼ਨ ਜਿਹੜਾ ਦੂਜੇ ਪਾਸੇ ਆਉਣਾ ਨਾ, ਉਹਨੂੰ ਵੀ ਸਹਿਣਾ ਸਿੱਖੋ। ਜਾਂ ਚੱਕ ਲਿਆ ਕੋਈ ਵੀਡੀਓ ਦਿਖਾ ਲਈ ਸਾਨੂੰ ਜਿੱਥੇ 10-15 ਸਿੱਖਾਂ ਨੇ ਇਕੱਠੇ ਹੋ ਕੇ ਨਾ ਉਹ ਅੰਮ੍ਰਿਤਧਾਰੀ ਸਿੱਖ ਨੂੰ ਪੁਲਿਸ ਵਾਲਿਆਂ ਦੇ ਹਵਾਲੇ ਕੀਤਾ। ਉਹ ਮਹੱਲੇ ਵਾਲੇ ਸੀਗੇ ਉਹ। ਅੱਧ ਤੋਂ ਵੱਧ ਬੰਦੇ ਜਾ ਕੇ ਵੀਡੀਓ ਦੇਖੀਂ, 100 ਦੇ ਵਿੱਚੋਂ ਜੇ 80, ਉੱਥੇ 95% ਬੰਦੇ ਰੋਡੇ ਭੋਡੇ ਖੜੇ ਸੀਗੇ, ਜਿਹਨਾਂ ਨੂੰ ਤੇ ਹੱਥ ਵੀ ਇੱਕ ਵੀ ਕਿਸੇ ਅੰਮ੍ਰਿਤਧਾਰੀ ਆ। ਮੇਰੇ ਦੀ ਰਿਕਾਰਡਿੰਗ ਆਈ ਆ, ਮੇਰੇ ਡਾਇਰੈਕਟ ਬੋਝ ਬੈਠ ਕੇ ਕਹਿ ਰਿਹਾ, ਉਹਨੇ ਮੈਨੂੰ ਤਾਂ ਫਿਰ ਦੇਖਿਆ ਪੂਰਾ। ਉਹ ਕਹਿੰਦਾ ਕਿਸੇ ਸਿੱਖ ਨੇ ਇੱਕ ਨੂੰ ਹੱਥ ਨਹੀਂ ਪਾਇਆ ਅੰਮ੍ਰਿਤਧਾਰੀ ਨੂੰ, ਸਾਰੇ ਕਹਿੰਦਾ ਪਿੱਛੇ ਖੜੇ ਐ ਦੇਖਣ ਲੱਗੇ ਹੋਏ ਸੀਗੇ। ਕੁੱਟਣ ਵਾਲੇ ਬੰਦੇ ਕੌਣ ਸੀਗੇ? ਜਿਹੜੇ ਰੋਡੇ ਭੋਡੇ ਸੀਗੇ ਦੂਜੇ ਬੰਦੇ ਕਮਿਊਨਿਟੀ ਦੇ ਉਹਨਾਂ ਦੇ। ਸੋ ਇੰਨੀ ਕੁ ਆਪਾਂ ਮੁੱਦੇ ਤੇ ਗੱਲਬਾਤ ਕਰਨੀ ਸੀ ਇੱਥੇ। ਕੱਲ੍ਹ ਨੂੰ ਕਰਾਂਗੇ ਆਪਾਂ ਜਿਹੜੀ ਗੱਲਬਾਤ ਕਰਨੀ ਸੀ ਲੱਖੇ ਉਹਨਾਂ ਦੇ ਮੁੱਦੇ ਦੇ ਉੱਤੇ। ਤੇ ਅੱਜ ਮੈਂ ਤੇ ਤਾਂ ਕਰਨਾ ਪਿਆ ਕਿਉਂਕਿ ਇਹ ਭੇਡ ਮੈਨੂੰ ਸਾਲੀ ਸ਼ੇਅਰ ਕਰੀ ਜਾਂਦੀ ਆ। ਆਹ ਦੇਖੋ ਜੀ, ਆਹ ਕੁਝ ਬੋਲਤਾ।
ਸੋ ਜਿੱਦਣ ਕਦੇ ਮੁੱਦੇ ਦੇ ਦਿਮਾਗ ਦੇ ਵਿੱਚ ਗੱਲਬਾਤ ਕਰਨੀ ਹੋਵੇ ਨਾ ਕਿਸੇ ਨਾਲ, ਫਿਰ ਲਾਈਵ ਬੈਠ ਕੇ ਡਿਬੇਟ ਕਰੀਦੀ ਹੁੰਦੀ ਆ। ਇਹ ਜਿਹੜੀਆਂ ਆਲੇ ਦੁਆਲੇ ਅਖੰਡ ਭਾਰਤ ਦੀਆਂ ਗੱਲਾਂ ਸੁਣਾਈਆਂ ਨੇ ਵੀ ਉੱਥੇ ਆਹ ਕੁਛ ਹੋਇਆ, ਉੱਥੇ ਆਹ ਕੁਛ ਹੋਇਆ ਸੀਗਾ, ਉਹ ਗੱਲਾਂ ਦਾ ਪੰਜਾਬ ਨਾਲ ਕੋਈ ਮਤਲਬ ਨਹੀਂ ਬਣਦਾ ਹੈਗਾ। ਪੰਜਾਬ 'ਚ ਜੇ ਤੁਸੀਂ ਚੀਜ਼ਾਂ ਸੈੱਟ ਕਰਨੀਆਂ ਨੇ, ਸਹੀ ਕਰਨੀਆਂ ਨਾ, ਹੋਰ ਕੰਟਰੀ ਦੀ, ਹੋਰ ਸਟੇਟਾਂ ਦੀ ਐਗਜ਼ਾਮਪਲਾਂ ਦੇਣੀ ਬੰਦ ਕਰ ਦਿਓ। ਆਪਣੇ ਆਪ ਆਪਣੇ ਲੋਕਾਂ ਨੂੰ ਸੈੱਟ ਕਰੋ, ਤਾਂ ਕਦੇ ਜਾ ਕੇ ਸੁਧਾਰ ਹੋਣਾ ਚੀਜ਼ ਦੇ ਵਿੱਚ। ਸੋ ਚੰਗਾ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਗਾਲੀ ਲਾਈਵ ਦੇ ਵਿੱਚ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ।